ਇਹੋ ਜਿਹੇ ਪਹੀਏ ਨਾ ਉਹ ਤਾਂਗਿਆਂ ਮਾ ਹੋਏ ਕਰਦੇ ਤੇ ਪਹਿਲਾਂ ਜਿਹੜੇ ਆਪਾਂ ਪਿੰਡਾਂ ਵਿੱਚ ਬੈਠੇ ਇਹ ਤਾਂ ਬਹੁਤ ਉਹ ਹੈ, ਗੱਡੇ ਵਾਲੇ ਖੰਭੇ ਹੈ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਬਿਲਕੁਲ।
ਭਾਰੀ ਹੈ ਪਰ ਬਹੁਤ ਦੂਰ ਨਹੀਂ ਜਾ ਸਕਦਾ।
ਭਾਰੀ ਕਾਫੀ ਹੈ ਜੀ। ਹਾਂ ਜੀ, ਇਹ ਖੂਹ 'ਚ ਪਾਣੀ ਕੱਢਣਾ ਢੋਲ ਆ ਜੀ। ਇਹਨਾਂ ਖੂਹੀਆਂ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਇੱਥੇ ਰੱਸਾ ਬੰਨ੍ਹਿਆ ਹੁੰਦਾ ਸੀ ਉੱਪਰ ਜੀ ਇਹਦੇ।
ਫਿਰ ਬਾਲਟੀਆਂ ਆਈਆਂ ਬਾਅਦ।
ਹਾਂਜੀ, ਫਿਰ ਬਾਲਟੀਆਂ ਗਈ ਜੀ।
ਅੱਛਾ, ਇਹ ਸਾਰੇ ਬਸ ਸਮਾਨ ਜਿਹੜਾ ਸਾਰੇ ਉਰੇ ਥੇ ਤੇ ਨਿਕਲਿਆ ਵਾ ਸਾਰਾ ਸਮਾਨ?
ਹਾਂਜੀ, ਇਹ ਇੱਥੇ ਚ ਨਿਕਲਿਆ ਜੀ। ਇਹ ਹਜ਼ਾਰਾਂ ਸਾਲ ਪੁਰਾਣਾ ਆਪਣੇ।
ਹੜੱਪਾ ਸੱਭਿਅਤਾ ਵਾਲਾ।
ਹੜੱਪਾ ਸੱਭਿਅਤਾ ਜੀ।
ਇਹ ਹੜੱਪਾ ਸੱਭਿਅਤਾ ਕੀ ਹੈ?
ਹਾਂਜੀ, ਇਹ ਹੜੱਪਾ ਸੱਭਿਅਤਾ ਸੀ।
ਬਾਬਾ, ਇਹ ਤਾਂ ਹੱਥ ਮਾਰੇ ਡਰ ਲਗਾ ਕਿਉਂਕਿ
ਇਹ ਤੋਂ ਬਾਅਦ ਫਿਰ ਇਹ ਆ ਗਈਆਂ ਜੀ ਲੋਹੇ ਦੀਆਂ ਟਿੰਡਾਂ।
ਦੂਸਰੇ ਟਿੰਡਾਂ ਆਈਆਂ।
ਹਾਂਜੀ, ਇਹ ਲੋਹੇ ਦੇ ਬਾਅਦ ਚ ਆਈਆਂ ਨੇ।
ਇਹ ਤਾਂ ਅਰਬਾਂ ਖਰਬਾਂ ਕੀ ਟਿੰਡ ਹੈ ਜੇ, ਮਤਲਬ ਕਿ ਜਿਹੜੇ ਲੋਕਾਂ ਨੂੰ ਪਤਾ ਹੈ। ਹੁੰਦੇ ਸੀ।
ਹਾਂਜੀ, ਲਾਇਸੈਂਸ ਬਣਦੇ ਹੁੰਦੇ ਸਾਈਕਲਾਂ ਦੇ ਪਹਿਲਾਂ। ਆਹ ਦੇਖੋ ਜੀ, ਆਹ ਜਿਹੜਾ ਟੋਕਨ ਹੁੰਦਾ ਸੀ ਸਾਈਕਲ 'ਤੇ ਲੱਗਿਆ ਹੁੰਦਾ ਸੀ। ਆਹ ਜਿਹੜਾ ਕਾਗਜ਼ ਹੁੰਦਾ ਸੀ ਜੇਬ 'ਚ ਰੱਖਣਾ ਪੈਂਦਾ ਸੀ।
ਦਿਖਾਣਾ ਪੈਂਦਾ ਤੁਸੀਂ।
ਹਾਂਜੀ, ਦਿਖਾਉਣਾ ਪੈਂਦਾ, ਨਹੀਂ ਪੁਲਿਸ ਵਾਲੇ ਘੇਰ ਲੈਂਦੇ ਸੀ ਫਿਰ ਜੇ ਨਹੀਂ ਹੁੰਦਾ ਸੀ ਲਾਇਸੈਂਸ ਆਪਣੇ ਕੋਲ। ਸੰਨ 50 ਦਾ ਜੀ ਉੱਪਰ ਲਿਖਿਆ ਹੈ ਜੀ, ਸੰਨ ਵੀ ਲਿਖਿਆ ਹੈ। ਇਹ ਪਾਕਿਸਤਾਨ ਦਾ ਬਣਾਇਆ ਸਾਰਾ ਜੀ, ਹੱਥੀਂ ਬਣਾਇਆ ਗਿਆ, ਮੁਸਲਮਾਨ ਕਾਰੀਗਰ ਨੇ ਬਣਾਇਆ ਸੀ ਇਹ।
ਅੱਛਾ।
ਹਾਂਜੀ, ਕਿਤੇ ਬਿਲਡਿੰਗ ਨਹੀਂ ਹੋਈ ਇਹਨੂੰ, ਦੇਖ ਲਓ। ਹਾਂਜੀ, ਹੱਥੀਂ ਬਣਾਇਆ ਸਾਰਾ ਜੀ।
ਅਸਲ ਵਿੱਚ ਨਾ ਮਾਰੇ ਬੰਦੇ ਪਤਾ ਕਿ ਹਾਂ, ਉਹ ਕਹਿੰਦੇ ਵੀ ਜਿਹੜੇ ਕੰਮਾਂ ਦੇ ਕੋਈ ਫਾਇਦਾ ਨਹੀਂ, ਉਹਦਾ ਮਤਲਬ ਹੀ ਕੋਈ ਨਹੀਂ।
ਹਾਂਜੀ ਬਿਲਕੁਲ ਜੀ।
ਫਿਰ ਤਾਂ ਗੱਲ ਹੋ ਗਈ ਨਾ ਵੀ ਜਿਹੜੇ ਨੇ ਹਜ਼ਾਰਾਂ ਸੂਰਮਿਆਂ ਨੇ ਕੁਰਬਾਨੀਆਂ ਦੇਈ ਕਿਸੇ ਵਾਸਤੇ, ਉਹ ਵੀ ਗਲਤ ਹੈ।
ਹਾਂ, ਉਹਦਾ ਕੋਈ ਉਹਦਾ ਵੀ ਗਲਤ ਹੈ।
ਕੀ ਮਤਲਬ ਹੈ ਕਿਸੇ ਵੀ ਉਹਦਾ ਆਪਾਂ ਤਾਂ ਪੈਸੇ ਲਾਏ ਥਾਨੇ ਤਾਂ ਜਾਨਾਂ ਦੇ ਗਏ।
ਬਿਲਕੁਲ ਜੀ।
ਬਾਬੇ ਸਰਾਭੇ ਵਰਗੇ ਕਿੱਡੇ ਸੂਰਮੇ ਫਾਂਸੀਆਂ ਚੜੇ।
ਹਾਂਜੀ ਹਾਂ।
ਲੋਕ ਉਹਨਾਂ ਨੂੰ ਵੀ ਕਹੇਂਗੇ ਗੱਲ।
ਬਜ਼ੁਰਗਾਂ ਦੀ ਨਿਸ਼ਾਨੀਆਂ ਨੂੰ ਰੱਖਣਾ ਚਾਹੀਦਾ ਜੀ ਸਾਂਭ ਕੇ। ਇਹ ਲੈਂਪ ਆ ਜੀ। ਇਹ 'ਚ ਬਲਬ ਲੱਗਿਆ ਹੁੰਦਾ ਜੀ। ਇਹ ਜ਼ਿਆਦਾ ਅਮੀਰ ਘਰਾਂ 'ਚ ਹੁੰਦਾ ਸੀ। ਇਹ ਜਿਵੇਂ ਪੁਰਾਣੇ ਆਪਣੇ ਕਿੱਸੇ ਹੁੰਦੇ ਨੇ।
ਅੱਛਾ।
ਹਾਂਜੀ, ਅੱਗੇ ਕਿੱਸੇ ਪੜ੍ਹਦੇ ਹੁੰਦੇ ਸੀ ਨਾ ਜੀ ਅੱਗੇ।
ਹਾਂ, ਚਿੱਠੇ ਕਿਹਾ ਕਰਦੇ।
ਹਾਂ, ਚਿੱਠੇ ਕਹਿੰਦੇ ਨੇ ਜਿਹਨਾਂ ਨੂੰ ਆਪਣੇ ਜੀ। ਉਹ ਵੀ ਰੱਖੇ ਨੇ ਮੇਰੇ ਕੋਲ ਸਾਂਭ ਕੇ।
ਕੱਲਾ ਨਾ ਜਾਵੀਂ ਖੇਤ ਨੂੰ, ਕਿੱਕਰ ਤੇ ਕਾਟੋ ਰਹਿੰਦੀ। ਬਹੁਤ ਸਾਰੇ ਚੀਜ਼ਾਂ ਆਪਾਂ ਨੇ ਦੇਖੀਆਂ ਛੋਟੇ ਹੋਏ ਕਰੇ ਤਾਂ ਉੱਪਰ ਘਰਾਂ ਦੇ ਵਿੱਚ ਚਾਦਰਾਂ ਕੇ ਉੱਪਰ ਕਢਾਈ ਕਰੀ ਹੋਏ ਕਰੇ ਤੀ, ਬੜੇ ਨਜ਼ਾਰੇ ਤੇ। ਕਿੱਕਰਾਂ ਤੀਆਂ, ਕਾਟੋ ਤੀਆਂ, ਫਿਰ ਯੁੱਗ ਬਦਲ ਗਿਆ ਪੰਜਾਬ ਮਾ, ਕਿ ਜ਼ਮਾਨਾ ਹੀ ਬਦਲ ਗਿਆ। ਲੱਗਾ ਵੀ ਬਹੁਤ ਪੁਰਾਣੀ, ਯੁੱਗਾਂ ਪੁਰਾਣੀ ਬਾਤ ਹੈ। ਸੋ ਉਸ ਪੁਰਾਣੇ ਸਮੇਂ ਕੀ ਬਾਤ ਪਾਈ ਵੀ ਇੱਕ ਬਾਈ ਨੇ। ਮੈਂ ਅੱਜ ਪਿੰਡ ਆਪਣੇ ਦੁਬਾਲੇ ਕੇ ਵਿੱਚ ਹੈ, ਸਮਰਾਲੇ ਕੇ ਲਵੇ ਪਵਾ। ਸੋ ਉਰੇ ਬਾਈ Tashwinder Singh Waraich, ਉਹਨਾਂ ਨੇ ਬਹੁਤ ਸਾਰਾ ਉਸ ਜ਼ਮਾਨੇ ਦਾ ਸਮਾਨ ਇਕੱਠਾ ਕਰਿਆ ਵਾ, ਬਹੁਤ ਹੀ ਕੀਮਤੀ, ਬੇਸ਼ਕੀਮਤੀ ਸਰਮਾਇਆ। ਬਾਹਰਲੇ ਦੇਸਾਂ ਵਿੱਚ ਜਿੱਥੇ ਵੀ ਆਪਾਂ ਜਹਾਂ ਕਿਤੇ ਪੁਰਾਣੇ ਘਰ, ਉਹਨਾਂ ਨੇ ਉੱਤਰੀ ਇਟਲੀ ਦੇ ਵਿੱਚ 700-700 ਸਾਲ ਪੁਰਾਣੇ ਘਰਾਂ ਦੇ ਵਿੱਚ ਲੋਕ ਰਹਿ ਰਹੇ ਹੈ। ਕੋਈ ਉਹਨਾਂ ਨੂੰ ਢਾਹ ਵੀ ਨਹੀਂ ਸਕਦਾ, ਸਰਕਾਰੀ ਹੁਕਮ ਹੈ ਵੀ ਤੁਮ ਘਰ ਨੂੰ ਢਾਹ ਨਹੀਂ ਸਕਦੇ। ਪਰ ਆਪਣੇ ਉਰੇ ਤੁਹਾਨੂੰ ਪਤਾ ਘਰ ਕਿਆ, ਗੁਰਦੁਆਰਾ ਸਾਹਿਬ, ਜਿਹੜੀ ਪੁਰਾਣੀਆਂ ਇਮਾਰਤਾਂ 'ਤੇ ਉਹਨਾਂ ਦੀ ਕਾਰ ਸੇਵਾ ਕਰੀ, ਤਬਾਹੀ ਮਚਾ ਤੀ, ਕੁਛ ਨਹੀਂ ਛੱਡਿਆ। ਸੋ ਪਰ ਅਜੇ ਵੀ ਬਹੁਤ ਸਾਰੇ ਕਦਰਦਾਨ ਹੈਗੇ ਆ। ਸੋ ਅੱਜ ਬਾਈ Tashwinder Singh Waraich ਉਹਨਾਂ ਤੇ ਬਾਤਾਂ ਸੁਣੇਂਗੇ ਔਰ ਜਾਣੇਂਗੇ ਉਹਨਾਂ ਨੇ ਕਿਸ ਤਰ੍ਹਾਂ ਉਸ ਜ਼ਮਾਨੇ ਦਾ ਸਮਾਨ, ਜਦ ਕਿੱਕਰਾਂ ਕਾਟੋਆਂ ਕੀ ਬਾਤਾਂ, ਚਾਦਰਾਂ ਕੀ ਕਢਾਈਆਂ ਹੋਏ ਦੀਆਂ, ਬਹੁਤ ਕਮਾਲ ਕੇ ਚੰਗਿਆੜੇ ਤੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਬਾਈ ਪਹਿਲਾਂ ਤਾਂ ਦੱਸੋ ਵੀ ਉਹ ਜ਼ਮਾਨਾ ਤਾਂ ਬੀਤ ਗਿਆ ਨਹੀਂ?
ਹਾਂਜੀ।
ਚਾਦਰਾਂ ਥਾਰੇ 'ਤੇ ਕਢਾਈਆਂ, ਮੈਂ ਥਾਰੀ ਨੁਮਾਇਸ਼ ਦੇਖੀ ਦੀ। ਤੁਹਾਨੂੰ ਕਿੱਥੇ ਖਿਆਲ ਆਇਆ, ਸ਼ੁਰੂ ਕਿਸ ਤਰ੍ਹਾਂ ਹੋਇਆ ਕੰਮ ਜੋ? ਕੋਈ ਪਿੰਡਾਂ ਮਾ ਬੰਦੇ ਕਹਾਂ ਯਾਰ ਕਬਾੜ ਹੈ, ਤਾਂ ਇਸਕਾ ਕਿਆ ਕਰਨਾ ਹੈ?
ਹਾਂਜੀ, ਸ਼ੁਰੂ ਕਰੇ। ਇਸ ਤਰ੍ਹਾਂ ਦੀ ਹੈ, ਮੈਂ ਆਪਣੇ ਖੇਤ 'ਚ ਕੰਮ ਕਰ ਰਿਹਾ ਸੀ। ਉੱਥੇ ਕੰਮ ਕਰਦੇ ਨੂੰ ਇੱਕ ਮੈਨੂੰ ਤਾਂਬੇ ਦਾ ਕੋਇਨ ਲੱਭਿਆ ਸੀ।
ਸਿੱਕਾ।
ਜੋ, ਹਾਂਜੀ, ਜੋ ਸਿੱਕਾ ਕਹਿੰਦੇ ਨੇ ਜਿਹਨੂੰ। ਆਪਣੇ ਅੰਗਰੇਜ਼ਾਂ ਦਾ ਟਾਈਮ ਦਾ ਸੀ ਉਹ। ਬਹੁਤ ਉਦੋਂ ਤੋਂ ਮੈਨੂੰ ਇਹ ਸ਼ੌਂਕ ਪੈ ਗਿਆ ਵੀ ਮੈਂ ਚੀਜ਼ਾਂ ਪੁਰਾਣੀਆਂ ਸਾਂਭ ਕੇ ਰੱਖਾਂ ਆਪਣੀਆਂ।
ਅੱਛਾ।
ਹਾਂਜੀ, ਅੱਜ ਤੋਂ 20-22 ਸਾਲ ਜਾਣੀ ਪਹਿਲਾਂ ਉਹ ਸਿੱਕਾ ਲੱਭਿਆ ਸੀ ਮੈਨੂੰ ਆਪਣੇ।
ਫਿਰ ਉੱਥੇ ਦੇ ਬਾਅਦ ਕਿਹੜਾ ਥਾਨੇ ਮਤਲਬ ਕਿ ਮੈਂ ਸ਼ੁਰੂ ਕਰਿਆ ਵੀ ਕਿੱਥੇ ਸਮਾਨ ਟੋਲਣਾ ਸ਼ੁਰੂ ਕਰਿਆ? ਸਮਾਨ ਤਾਂ ਮਿਲਦਾ ਨਹੀਂ ਹੈ ਪੁਰਾਣਾ।
ਹਾਂਜੀ, ਉਸ ਤੋਂ ਬਾਅਦ ਫਿਰ ਜਿਹੜਾ ਮੇਰੇ ਕੋਲ ਘਰ ਪਿਆ ਸੀ ਆਪਣੇ ਸਮਾਨ ਪੁਰਾਣਾ, ਪਹਿਲਾਂ ਤਾਂ ਮੈਂ ਉਹ ਸਾਂਭਿਆ ਜੀ ਆਪਣਾ। ਫਿਰ ਹੌਲੀ ਹੌਲੀ ਮੈਂ ਖਰੀਦਣ ਵੀ ਲੱਗ ਗਿਆ ਲੋਕਾਂ ਤੋਂ, ਜਿੱਥੇ ਵੀ ਮੈਨੂੰ ਕਦੇ ਪੁਰਾਣਾ ਸਮਾਨ ਦਿਖਦਾ ਸੀ, ਉਹ ਮੈਂ ਮੁੱਲ ਲੈ ਲੈਂਦਾ ਸੀ ਅਗਲੇ ਤੋਂ। ਫਿਰ ਕੋਈ ਰਿਸ਼ਤੇਦਾਰੀਆਂ 'ਚੋਂ ਕਰ ਲਿਆ ਇਕੱਠਾ ਜੀ।
ਜੀ।
ਹਾਂਜੀ, ਉਹ ਇਸ ਤਰ੍ਹਾਂ ਹੌਲੀ ਹੌਲੀ ਮੇਰੇ ਕੋਲ ਇਹ ਸਮਾਨ ਇਕੱਠਾ ਹੋ ਗਿਆ ਜੀ।
ਅੱਛਾ, ਥਾਰੇ ਬਹੁਤ ਪੁਰਾਣਾ ਸਮਾਨ ਹੈ, ਆਪਾਂ ਗਾਂਧੀ ਚਰਖੇ ਤੇ ਸ਼ੁਰੂ ਕਰਿਆ। ਮੈਂ ਗਾਂਧੀ ਚਰਖਾ ਦਿਖਾਇਓ ਮਾੜਾ ਜਿਹਾ। ਚਲਾ ਅਜੇ ਵੀ ਜੋ?
ਹਾਂਜੀ, ਇਹ ਥੋੜ੍ਹੀ ਜਿਹਾ ਮਾਲ ਨਹੀਂ ਪਾਈ ਜੀ।
ਅੱਛਾ।
ਬਾਕੀ ਤਾਂ ਚੱਲਦਾ ਜੀ ਇਹ ਚਰਖਾ।
ਇਹ ਗਾਂਧੀ ਉਹਨਾਂ ਨੇ ਕਾਢ ਕੱਢੀ ਤੀ ਸੀਗੀ?
ਹਾਂਜੀ, ਇਹ ਉਹਨਾਂ ਨੇ ਕਾਢ ਕੱਢੀ ਤੀ, ਤਾਂ ਹੀ ਇਹਨੂੰ ਗਾਂਧੀ ਚਰਖਾ ਕਹਿੰਦੇ ਨੇ ਜੀ।
ਅੱਛਾ, ਬਸ।
ਹਾਂਜੀ, ਇੱਥੇ ਤੱਕਲਾ ਪਾਇਆ ਹੁੰਦਾ ਜੀ ਇਹ ਆਪਣੇ। ਹਾਂਜੀ।
ਅੱਛਾ, ਇਹ ਕਿੱਥੇ ਲਏ ਤੇ ਥਮੇ?
ਇਹ ਸਮਰਾਲੇ ਤੋਂ ਲਿਆ ਜੀ।
ਇਹ ਸਮਾਨ ਜਿਹੜਾ ਅੱਜ ਤੱਕ ਥਮੇ ਖਰੀਦਿਆ, ਮਤਲਬ ਕਿ ਮਹਿੰਗੇ ਤੇ ਮਹਿੰਗਾ ਕਿੰਨੇ ਕੁ ਮਿਲਦਾ, ਵੱਧ ਤੇ ਵੱਧ ਕਿੰਨੇ ਪੈਸੇ ਕੁ ਮਿਲਿਆ ਤੁਹਾਨੂੰ ਅੱਜ ਤੱਕ, ਇੰਨੀ ਚੀਜ਼ਾਂ ਇਕੱਠੀ ਕਰੀਆਂ?
ਜਿਵੇਂ ਅਲੱਗ-ਅਲੱਗ ਰੇਟ ਨੇ, ਕੋਈ ਜਾਣੀ 10,000 ਤੋਂ ਹੋ ਗਿਆ ਸ਼ੁਰੂ ਆਪਣੇ ਜੀ।
ਮਤਲਬ ਕਿ ਪੈਸੇ ਫੂਕ ਤਮਾਸ਼ਾ ਦੇਖ।
ਹਾਂਜੀ ਹਾਂ, ਘਰ ਫੂਕ ਕੇ ਤਮਾਸ਼ਾ ਦੇਖਣਾ ਪੈਂਦਾ ਜੀ।
ਅੱਛਾ, ਇਹ ਫੋਨ ਪਿਆ ਉਸ ਜ਼ਮਾਨੇ ਕਾ, ਹੈ ਨੀ? ਇਹ ਅੱਜ ਵੀ?
ਹਾਂਜੀ, ਇਹ ਸਭ ਤੋਂ ਪਹਿਲਾਂ ਫੋਨ ਚੱਲੇ ਸੀ।
ਅੰਗਰੇਜ਼ਾਂ ਕੇ ਟਾਈਮ ਵਾਲਾ?
ਹਾਂਜੀ।
ਉਹ ਫਿਲਮ ਬਣੀ ਤੀ ਨਾ ਜਿਹੜੀ ਸ਼ਹੀਦ ਊਧਮ ਸਿੰਘ ਕੇ ਉੱਪਰ, ਉਸਕੇ ਉੱਪਰ ਗੋਰੇ ਕਰਦੇ ਦੇਖੇ ਮੈਂ ਫੋਨ, ਚੱਕ ਕੇ ਇਸ ਤਰ੍ਹਾਂ ਲਾ ਕੇ ਰੋਟੀ ਆਈਆਂ।
ਹਾਂਜੀ, ਇਹਨਾਂ ਤੋਂ ਬਾਅਦ ਫਿਰ ਆਹ ਫੋਨ ਆਏ ਜੀ, ਅਲੱਗ-ਅਲੱਗ ਪਏ ਨੇ ਸਾਰੇ। ਉਸ ਤਰ੍ਹਾਂ।
ਪ੍ਰੈਸਾਂ ਆਈਆਂ, ਪ੍ਰੈਸਾਂ ਦਾ ਹੀ ਪਹਿਲਾਂ ਇਹਦਾ ਚਲਾਮ ਤੀ ਵੀ ਚੱਲੀਆਂ ਪ੍ਰੈਸਾਂ।
ਹਾਂਜੀ, ਕੋਲੇ ਵਾਲੀ ਪ੍ਰੈਸ ਆਉਂਦੀਆਂ ਸੀ ਇਹ। ਹਾਂਜੀ, ਇਹ ਪਹਿਲਾਂ ਆਈ ਤੀ, ਇਹ ਉਸ ਤੋਂ ਬਾਅਦ ਫਿਰ ਆਹ ਆਈ ਆ ਜੀ।
ਡੋਲ ਤੇ ਨੇ ਖੂਹ ਮਾ ਤੇ ਕੱਢੇ ਤੇ ਪਾਣੀ ਜਿਹੜਾ?
ਹਾਂਜੀ, ਇਹ ਖੂਹ 'ਚ ਪਾਣੀ ਕੱਢਣਾ ਡੋਲ ਆ ਜੀ। ਇਹਨਾਂ ਖੂਹੀਆਂ ਵਿੱਚੋਂ ਪਾਣੀ ਕੱਢਿਆ ਜਾਂਦਾ ਸੀ। ਇੱਥੇ ਰੱਸਾ ਬੰਨ੍ਹਿਆ ਹੁੰਦਾ ਸੀ ਉੱਪਰ ਜੀ ਇਹਦੇ।
ਫਿਰ ਬਾਲਟੀਆਂ ਆਈਆਂ ਬਾਅਦ ਮਾ।
ਹਾਂਜੀ, ਫਿਰ ਬਾਲਟੀਆਂ ਆ ਗਈ ਜੀ।
ਉਹ ਜਿਹੜਾ ਕੰਡਾ, ਉਹ ਤਾਂ ਮੈਂ ਵੀ ਦੇਖਿਆ, ਕੰਡੇ ਗੇਰ ਕੇ ਵਿੱਚ ਬਾਲਟੀ ਗਿਰ ਜਦੀ ਕੱਢੇਗਾ।
ਹਾਂਜੀ, ਉਹ ਜੇ ਬਾਲਟੀ ਗਿਰ ਪੈਂਦੀ ਜਾਂ ਡੋਲ ਖੁੱਲ੍ਹ ਕੇ ਗਿਰ ਪੈਂਦੀ ਸੀ, ਫਿਰ ਉਹਨਾਂ ਕੁੰਡੀਆਂ ਨਾਲ ਕੱਢਦੇ ਹੁੰਦੇ ਸੀ ਇਹ। ਹਾਂਜੀ।
ਉਹ ਲੋਹੇ ਵਾਲੀ ਕੇਤਲੀ ਦਿਖਾਇਓ, ਆਹ ਜਿਹੜੀ ਪਈ ਹੈ। ਬਹੁਤ ਸ਼ਾਨਦਾਰ ਚੀਜ਼ ਹੈ।
ਹਾਂਜੀ, ਇਹ ਕੇਤਲੀ ਹੈ ਜੀ।
ਇਹ ਤਾਂ ਬਹੁਤ ਕਮਾਲ ਹੈ।
ਹਾਂਜੀ।
ਇਹ ਕਿੱਥੇ ਲਏ ਤੇ?
ਇਹ ਆਪਣੇ ਪਟਿਆਲੇ ਤੋਂ ਲੱਗਿਆ ਜੀ। ਇਹ ਜ਼ਿਆਦਾ ਅਮੀਰ ਘਰਾਂ 'ਚ ਹੁੰਦੀਆਂ ਸੀ ਇਹ।
ਇਹਦਾ ਰਾਜੇ ਰੂਜੇ ਜਾਂ ਵਜ਼ੀਰ ਜਾਂ ਹੋਰ।
ਹਾਂ, ਰਾਜੇ ਮਹਾਰਾਜਿਆਂ ਦੇ ਜੀ, ਉਹਨਾਂ ਦੇ ਹੁੰਦੀਆਂ ਸੀ ਇਹ।
ਉਹਦੇ ਬਾਅਦ ਦੂਸਰੀ ਆਈ ਹੈ ਉਹ।
ਹਾਂਜੀ, ਉਹ ਆਮ ਹੁੰਦੀ ਸੀ ਘਰਾਂ 'ਚ, ਹਰੇਕ ਘਰ 'ਚ ਇਹ ਹੁੰਦੀਆਂ ਸੀ ਪਹਿਲਾਂ ਜੀ।
ਕੇਤਲੀ।
ਹਾਂਜੀ ਇਹ।
ਆਹ ਇਹ ਤਾਂ ਮੈਂ ਵੀ ਦੇਖੀ, ਇਸ ਮੈਂ ਚਾਹ ਪਾਵੇਂ ਤੇ ਦੁੱਗ ਦੁੱਗ ਕੀ ਆਵਾਜ਼ ਕੱਢੇ ਦੀ ਚਾਹ ਦੇ ਕੱਪ ਦੇ ਵਿੱਚ ਜਾਏ।
ਹਾਂਜੀ ਹਾਂਜੀ ਹਾਂ, ਇਹ ਚੀਨੀ ਮਿੱਟੀ ਦੀ ਬਣੀ ਹੁੰਦੀ ਸੀ ਇਹ।
ਇਹ ਜ਼ਿਆਦਾਤਰ ਮੈਂ ਦੇਖਿਆ ਨਾ, ਜਦ ਕਿਸੇ ਦਾ ਜਵਾਈ ਭਾਈ ਆਵੇ ਤਾਂ ਫੇਰ ਕੇਤਲੀ ਦੇ ਵਿੱਚ ਪਾ ਕੇ ਮੇਜ਼ ਪੋਸ ਵਿਛਾ ਕੇ ਉਸ ਪਰ ਉਹਨੂੰ ਵੀ ਇਸਕਾ ਪੂਰਾ ਮਾਣ ਤਾਣ ਕਰੇ।
ਹਾਂਜੀ, ਮੂਹਰੇ ਰੱਖ ਦਿੰਦੇ ਹਾਂ। ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ। ਅੱਛਾ, ਇਹ ਸਾਰੇ ਬਸ ਸਮਾਨ ਜਿਹੜਾ ਸਾਰੇ ਉਰੇ ਥੇ ਤੇ ਨਿਕਲਿਆ ਵਾ ਸਾਰਾ ਸਮਾਨ?
ਹਾਂਜੀ, ਇਹ ਇੱਥੇ 'ਚ ਨਿਕਲਿਆ ਜੀ, ਇਹ ਹਜ਼ਾਰਾਂ ਸਾਲ ਪੁਰਾਣਾ ਆਪਣੇ।
ਹੜੱਪਾ ਸੱਭਿਅਤਾ ਵਾਲਾ।
ਹੜੱਪਾ ਸੱਭਿਅਤਾ ਜੀ।
ਇਹ ਤਾਂ ਜਿਸ ਤਰ੍ਹਾਂ ਆਪਣੇ ਉਹ ਕੁੱਜੀਆਂ ਹੀ ਹੋਆ ਦੀਵਾਲੀ ਨੂੰ ਰੱਖੀ ਵੀ ਉਹ ਚੀਜ਼ ਬਣੀ ਵੀ ਹੈ ਨੀ?
ਹਾਂਜੀ, ਇਹ ਕੁੱਜੀਆਂ ਨੇ ਜੀ।
ਇਹ ਤਾਂ ਬਹੁਤ ਬੇਸ਼ਕੀਮਤੀ ਹੈ।
ਹਾਂਜੀ, ਬਿਲਕੁਲ।
ਉੱਥੇ ਹੈਗਾ ਇਹ ਵੀ?
ਨਹੀਂ, ਉਹ ਚੱਕੇ ਗਏ ਇੱਥੇ ਜੀ ਆਪਣੇ।
ਸਰਕਾਰ ਨੇ ਚੱਕ ਲਿਆ ਉਸ ਦੇ?
ਹਾਂਜੀ, ਨਹੀਂ, ਲੋਕਾਂ ਨੇ ਚੱਕ ਲਏ, ਜਿਹਨੂੰ ਆਉਂਦਾ ਇੱਥੇ ਆਪਣੇ ਉਹ ਖੇਤ ਨੇ ਜਿਹਨਾਂ ਦੇ।
ਅੱਛਾ।
ਉਹਨਾਂ ਚੁਕਾ ਤਾ ਜੀ। ਇਹ ਟਿੰਡਾਂ ਹੁੰਦੀਆਂ ਸੀ ਪਹਿਲਾਂ ਜੀ ਖੂਹ ਦੀਆਂ।
ਨਾ, ਬਹੁਤ ਕੀਮਤੀ ਚੀਜ਼ ਹੈ ਕਿਤੇ ਹੋਈ ਨਾ ਹੋਵੇ।
ਹਾਂਜੀ, ਇਹ ਟਿੰਡਾਂ ਹੁੰਦੀਆਂ ਸੀ ਪਹਿਲਾਂ ਖੂਹ ਦੀਆਂ ਜੀ ਆਪਣੇ, ਪਾਣੀ ਕੱਢਣ ਵਾਸਤੇ।
ਅੱਛਾ। ਇਹ ਜਿਹੜੀ ਫਿਰ ਖੂਹ ਕੀ ਮਾਲ ਕਿਹੜੀ ਹੁੰਦੀ ਦੂਸਰੀ ਰੱਸਿਆਂ ਵਾਲੀ?
ਰੱਸਿਆਂ ਵਾਲੀ ਹੁੰਦੀ ਸੀ, ਇਹਨੂੰ ਰੱਸੇ ਬੰਨੇ ਹੁੰਦੇ ਸੀ।
ਮੈਂ ਨਾ ਇੱਕ ਕੂਆ ਜਿਹੜਾ ਹੈਗਾ ਨਾ, ਮੈਂ ਪਾਕਿਸਤਾਨ ਵਿੱਚ ਚੱਲਦਾ ਦੇਖਿਆ।
ਹਾਂਜੀ ਹਾਂਜੀ।
ਉਹਨਾਂ ਨੇ ਗਧਾ ਜੋੜਿਆ ਵਾ।
ਹਾਂਜੀ, ਉੱਧਰ ਹੈਗੇ ਨੇ ਹਲੇ ਵੀ।
ਗਧਾ ਜੋੜਿਆ ਵਾ ਤੇ ਇਹ ਜਿਹੜੀ ਟਿੰਡਾਂ।
ਹਾਂਜੀ ਹਾਂ, ਇੱਕ ਦੂਜੇ ਵੱਜ ਕੇ ਫੁੱਟ ਵੀ ਜਾਂਦੀਆਂ ਸੀ ਜੀ ਇਹ।
ਇਹ ਹੜੱਪਾ ਸੱਭਿਅਤਾ ਕੀ ਹੈ?
ਹਾਂਜੀ, ਇਹ ਹੜੱਪਾ ਸੱਭਿਅਤਾ ਸੀ।
ਬਾਬਾ, ਇਹ ਤਾਂ ਹੱਥ ਮਤੇ ਡਰ ਲਗਾ ਕਿਉਂਕਿ
ਇਹ ਤੋਂ ਬਾਅਦ ਫਿਰ ਇਹ ਆ ਗਈਆਂ ਜੀ ਲੋਹੇ ਦੀਆਂ ਟਿੰਡਾਂ।
ਆਹ ਦੂਸਰੇ ਟਿੰਡਾਂ ਆਈਆਂ।
ਹਾਂਜੀ, ਇਹ ਲੋਹੇ ਦੇ ਬਾਅਦ ਚ ਆਈਆਂ ਨੇ।
ਇਹ ਤਾਂ ਅਰਬਾਂ ਖਰਬਾਂ ਕੀ ਟਿੰਡ ਹੈ ਜੇ, ਮਤਲਬ ਕਿ ਜਿਹੜੇ ਲੋਕਾਂ ਨੂੰ ਪਤਾ ਹੈ। ਜੇ ਆਪਣੇ ਤਾਂ ਪਤਾ ਨਾ ਬਣਾ ਤਾਂ ਕਬਾੜ ਇਕੱਠਾ ਕਰੀ ਫਿਰ ਰਿਹਾ।
ਹਾਂਜੀ, ਬਿਲਕੁਲ। ਹਾਂਜੀ, ਇਹ ਤਾਂ ਬਹੁਤ ਘੱਟ ਰਹਿ ਗਈਆਂ ਜੀ ਲੋਕਾਂ ਕੋਲ।
ਇਹ 5000 ਸਾਲ ਪੁਰਾਣੀ ਲੈ ਵੀ ਹੜੱਪਾ ਸੱਭਿਅਤਾ, ਕਿਉਂਕਿ ਉੱਚਾ ਪਿੰਡ ਉੱਤੇ ਲਵੇ ਹੀ ਹੈ।
ਹਾਂਜੀ।
ਉੱਚੇ ਪਿੰਡ ਕੇ ਲਵੇ ਖੜੇ ਹਮੇ, ਸੋ ਇਸ ਕਰਕੇ ਉੱਥੇ ਤੇ ਬਹੁਤ ਕਮਾਲ ਹੈ ਜੀ।
ਹਾਂਜੀ, ਉੱਥੋਂ ਵੀ ਇਹੀ ਚੀਜ਼ਾਂ ਨਿਕਲੀਆਂ ਜੀ ਉੱਥੋਂ। ਹਾਂਜੀ।
ਵਾਹ ਜੀ। ਨਹੀਂ, ਉਸ ਟਾਈਮ ਕੇ ਪੱਥਰ ਵੀ ਉਹ ਕਰੇ ਵੇ ਹਨੀ, ਗੋਲ ਹੋਏ ਪਏ।
ਹਾਂਜੀ, ਇਹ ਵੀ ਉੱਥੇ ਨਿਕਲੇ ਥੇ 'ਚੋਂ ਜੀ ਸਾਰੇ ਇਹ ਆਪਣੇ।
ਇਹਨਾਂ ਨਾਲ ਕੁਝ ਬਣਾਉਂਦੇ ਹੋਣੇ ਉਸ ਟਾਈਮ।
ਹਾਂਜੀ, ਕੋਈ ਚੀਜ਼ ਰਗੜਦੇ ਹੋਣਗੇ, ਦਵਾਈ ਬੂਟੀ ਜਾਂ ਫਿਰ ਕੋਈ ਮਸਾਲਾ ਵਗੈਰਾ ਰਗੜਦੇ ਹੋਣਗੇ ਜੀ ਇਹਦੇ ਨਾਲ।
ਹੋਰ ਕਿਹੜਾ ਕਿਹੜਾ ਸਮਾਨ ਹੈ ਆਪਣੇ, ਮਾੜਾ ਜਿਹਾ ਦੱਸੋ। ਇਹ ਰੇਡੂਏ ਵੀ ਲਈ ਬੈਠੇ ਤੇ ਮੈਂ ਤਾਂ ਰੇਡੂਆ, ਇਹ ਰੇਡੂਆ ਕਿਸ ਤਰ੍ਹਾਂ ਦਾ ਬੜਾ ਕਮਾਲ ਹੈ।
ਹਾਂਜੀ ਹਾਂਜੀ, ਇਹ ਟਿਊਬਾਂ ਵਾਲੇ ਰੇਡੀਓ ਨੇ ਜੀ ਆਪਣੇ।
ਟਿਊਬਾਂ ਕਿਸ ਤਰ੍ਹਾਂ?
ਟਿਊਬਾਂ ਹੁੰਦੀਆਂ ਨੇ ਵਿੱਚ ਇਹ ਲੰਬੀ ਲੰਬੀ ਜੀ।
ਇਹ ਚੱਲਦਾ ਕੋਈ ਇਹਨਾਂ ਦਾ?
ਨਹੀਂ, ਹੁਣ ਤਾਂ ਖਰਾਬ ਹੋਇਆ ਜੀ ਜਲ।
ਇਹ ਤਾਂ ਬਹੁਤ ਬੜਾ ਰੇਡੂਆ ਹੈ।
ਹਾਂਜੀ, ਇਹ ਸਭ ਤੋਂ ਪਹਿਲਾਂ ਇਹ ਆਇਆ ਜੀ।
ਅੱਛਾ।
ਉਸ ਤੋਂ ਬਾਅਦ ਫਿਰ ਇਹ ਆਇਆ ਜੀ। ਇਹ ਰੇਡੀਓ।
ਉਦੋਂ ਬਾਅਦ ਫਿਰ ਉਹ ਆਇਆ ਜੀ। ਜਿਉਂ ਜਿਉਂ ਉਹ 'ਚ ਫਰਕ ਪਈ ਗਿਆ ਟੈਕਨੋਲੋਜੀ 'ਚ ਆਪਣੇ। ਬਾਕੀ ਇੱਧਰ ਗ੍ਰਾਮੋਫੋਨ ਮਸ਼ੀਨ ਪਈ ਹੈ ਜੀ ਆਪਣੇ ਕੋਲ।
ਠੀਕ ਹੈ।
ਇਹ 'ਚ ਰਿਕਾਰਡ ਚੱਲਦੇ ਹੁੰਦੇ ਜੀ।
ਹਾਂ ਹਾਂ, ਠੀਕ ਹੈ।
ਹਾਂਜੀ, ਚੱਕ ਦਿਖਾ ਦਿੰਦਾ ਜੀ। ਇਹ ਦੇਖੋ ਜੀ, ਤਵੇ ਵਾਲੀ ਮਸ਼ੀਨ ਆ ਜੀ।
ਤਵੇ ਹੁਣ ਤਾਂ ਬਹੁਤ ਔਖੇ ਲੱਭਦੇ ਹਨ।
ਹਾਂਜੀ, ਇਹ ਪੱਥਰ ਦੇ ਤਵੇ ਹੁੰਦੇ ਸੀ ਇਹਦੇ।
ਠੀਕ ਹੈ।
ਆਹ ਪੱਥਰ ਦੇ ਤਵੇ ਹੁੰਦੇ ਸੀ ਉੱਪਰ ਜੀ। ਇਹ ਤੋਂ ਬਾਅਦ ਫਿਰ ਪਲਾਸਟਿਕ ਦੇ ਤਵੇ ਚੱਲੇ ਨੇ। ਹਾਂਜੀ।
ਤੁਹਾਨੂੰ ਲੱਗਦਾ ਨਹੀਂ ਵੀ ਆਪਣੇ, ਮੈਂ ਇੱਧਰ ਵੀ ਗਿਆ ਕੇਰਲਾ ਕੂਰਲਾ ਜਾਂ ਰਾਜਸਥਾਨ ਮਾ, ਆਪਣੇ ਬਹੁਤ ਛੇਤੀ ਬਦਲਿਆ ਸਾਰਾ ਕੁਛ, ਆਪਣੇ ਘਰ ਵੀ, ਆਪਣਾ ਸਮਾਨ ਵੀ।
ਹਾਂਜੀ, ਬਿਲਕੁਲ।
ਹੁਣ ਜਿਹੜਾ ਸਮਾਨ ਇਹ ਪਿਆ, ਇਹ ਰੋਜ਼ ਵਰਤੋਂ ਦਾ ਸਮਾਨ ਹੈ।
ਹਾਂਜੀ। ਹਾਂਜੀ, ਬਿਲਕੁਲ ਜੀ।
ਪਰ ਇਹਦੀ ਕੋਈ ਵਰਤੋਂ ਨਹੀਂ।
ਹਾਂਜੀ ਹਾਂਜੀ, ਹਰੇਕ ਘਰ 'ਚ ਹੁੰਦਾ ਸੀ ਇਹ।
ਖਤਮ ਕਰਤੇ ਜਮਾਂ ਹੀ।
ਬਿਲਕੁਲ ਜੀ।
ਇਹ ਵੱਟੇ ਆ ਤੱਕੜੀ ਵਾਲੇ ਸੇਰ?
ਹਾਂਜੀ, ਇਹ ਸੇਰ ਵਾਲੇ ਵੱਟੇ ਨੇ ਜੀ।
ਸੇਰ ਮਾੜਾ ਜਿਹਾ ਦੱਸ ਦਿਓ ਕਿੰਨਾ ਹੁੰਦਾ ਵਾ, ਅੱਜ ਕੱਲ੍ਹ ਨਵੀਂ ਪੀੜ੍ਹੀ ਦਾ ਪਤਾ ਨਹੀਂ ਸੇਰ ਕਿੰਨਾ।
ਜਿਵੇਂ 5 ਕਿੱਲੋ ਤੋਂ ਥੋੜ੍ਹਾ ਜਿਹਾ, ਇਹ 5 ਸੇਰ ਆ ਜੀ ਆਪਣੇ।
ਅੱਛਾ।
ਕੱਚੇ 5 ਸੇਰ ਆ ਜੀ ਇਹ। ਕੱਚਾ 5 ਸੇਰ ਕਹਿੰਦੇ ਨੇ ਇਹਨੂੰ।
ਸੇਰ ਮਾ ਕਿੰਨਾ ਹੁੰਦਾ?
ਇਹ ਜਾਣੀ ਪਾਈਆ ਕੁ ਘੱਟ ਆ 5 ਕਿੱਲੋ ਤੋਂ। ਹਾਂਜੀ।
ਇਹ ਵੱਟੇ ਦੂਸਰੇ ਸਾਰੇ ਹੀ?
ਹਾਂਜੀ, ਇਹ ਕੱਚੇ ਸੇਰ ਨੇ ਜੀ, ਪੱਕਾ ਸੇਰ ਆ ਉਹ ਪਿਆ ਜੀ ਆਪਣਾ। ਉਹ ਲੋਹੇ ਦੇ ਹੁੰਦੇ ਸੀ।
ਆਹ ਬੋਤਲਾਂ ਇਸ ਤਰ੍ਹਾਂ ਦੀਆਂ ਕਿਵੇਂ ਬਣਾਈਆਂ ਬੋਤਲਾਂ ਤੇ?
ਹਾਂਜੀ, ਇਹ ਪਹਿਲੀਆਂ ਬੋਤਲਾਂ ਹੈ ਜੀ ਆਪਣੇ ਸ਼ਰਾਬ ਵਾਲੀ।
ਅੱਛਾ, ਪੁਰਾਣੀਆਂ?
ਹਾਂਜੀ, ਸ਼ਰਾਬ ਵਾਲੀਆਂ ਪਹਿਲਾਂ ਇਸ ਤਰ੍ਹਾਂ।
ਅੱਛਾ, ਸ਼ਰਾਬ ਦੀ ਬੋਤਲ ਹੈ?
ਹਾਂਜੀ, ਸ਼ਰਾਬ ਵਾਲੀ ਬੋਤਲਾਂ ਜੀ।
ਇਹ ਤਾਂ ਬੰਦਾ ਬਣਾ ਰੱਖਿਆ।
ਹਾਂ, ਬੰਦੇ ਬਣਾਏ ਹੁੰਦੇ ਸੀ ਆਪਣੇ।
ਇਹ ਠੇਕਿਆਂ ਪਰ ਹੁੰਦੀ ਸੀ?
ਹਾਂਜੀ, ਠੇਕਿਆਂ ਤੇ ਮਿਲਦੀ ਸੀ ਇਹ ਜੀ।
ਇਹ ਕਿਹੜੇ ਜ਼ਮਾਨੇ ਮਿਲਦੀ ਸੀ?
ਇਹ ਕਾਫੀ 30-40 ਸਾਲ ਪਹਿਲਾਂ ਮਿਲਦੇ ਹਾਂਜੀ, ਬਿਲਕੁਲ ਜੀ, ਸਜਾਵਟ ਵਧੀਆ ਲੱਗਦੀ ਹੈ।
ਇਹ ਤਾਂ ਕਲਾਕਾਰੀ ਦੀ ਬੋਤਲ ਹੋ ਗਈ। ਇਹ ਕਿਸੇ ਘਰਾਂ ਤੇ ਮਿਲੀਆਂ?
ਹਾਂਜੀ, ਇਹ ਕਿਸੇ ਘਰੇ ਪਈਆਂ ਸੀ।
ਆਹ ਤਾਂ ਮੈਂ ਪਹਿਲੀ ਵਾਰ ਦੇਖਿਆ ਵੀ ਇਸ ਤਰ੍ਹਾਂ ਦੀਆਂ ਬੋਤਲਾਂ ਵੀ ਤੀਆਂ। ਕਿਆ ਬਾਤ ਹੈ। ਆਹ ਜਿਹੜੀ ਉਹ ਕੇਤਲੀ ਤੇ ਉਹਦੇ ਬਾਅਦ ਇਹ ਕੇਤਲੀ ਆਈ, ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਤੀ।
ਹਾਂਜੀ, ਇਹ ਚੀਨੀ ਮਿੱਟੀ ਤੋਂ ਬਣੀ ਹੁੰਦੀ ਸੀ।
ਕਦੇ ਵਰਤੀ ਹੈ ਨਹੀਂ?
ਨਹੀਂ, ਵਰਤੀ ਤਾਂ ਹੈ ਨਹੀਂ ਜੀ, ਲਿਆਂਦੀ ਹੋਈ ਜੀ ਆਪਣੇ।
ਡੁੱਗ ਡੁੱਗ।
ਬਾਕੀ ਆਹ ਦੇਖੋ ਜੀ, ਇੱਕ ਬੱਚਿਆਂ ਦਾ ਖਿਡੌਣਾ ਹੁੰਦਾ ਸੀ ਪਹਿਲਾਂ। ਇਹ ਬੱਚਿਆਂ ਦੇ ਖਿਡੌਣੇ ਹੁੰਦੇ ਸੀ ਪਹਿਲਾਂ।
ਇਹ ਗਿਰਦਾ ਨਹੀਂ ਹੈ?
ਚੱਲਦਾ, ਹਾਂਜੀ, ਬੈਲੈਂਸ ਬਣਾਇਆ ਇਹਦਾ ਆਪਣੇ। ਡਿੱਗਦਾ ਨਹੀਂ ਹੈ ਇਹ। ਪਹਿਲਾਂ ਇਹੋ ਜਿਹੇ ਖਿਡੌਣੇ ਹੁੰਦੇ ਸੀ ਬੱਚਿਆਂ ਦੇ।
ਸਹੀ ਹੈ।
ਹਾਂਜੀ।
ਇਹ ਕਿਆ ਚੀਜ਼ ਹੈ?
ਹਾਂਜੀ, ਇਹ ਵੀ ਬੱਚਿਆਂ ਦਾ ਖਿਡੌਣਾ ਜੀ, ਇਹ ਵੀ ਮੈਂ ਚਲਾ ਕੇ ਦਿਖਾਉਂਦਾ ਤੁਹਾਨੂੰ।
ਇਹ ਕੀ ਚੀਜ਼ ਹੈ, ਲੰਬਾ ਜਿਹਾ ਇਹ?
ਹਾਂ, ਇਹ ਗੜੀਰ ਆ ਜੀ ਆਪਣੇ ਬੱਚਿਆਂ ਦਾ।
ਇਹ ਗੜੀਰ ਨਾ?
ਹਾਂ, ਇਹ ਗੜੀਰ।
ਗੜੀਰ ਨਾਲ ਤਾਂ ਲੋਟ ਹੁੰਦਾ ਥੋੜ੍ਹਾ ਜਿਹਾ, ਇਹ ਕਦੋਂ ਪੁਰਾਣਾ ਕੋਈ?
ਆਹ ਦੇਖੋ ਜੀ, ਕਿੰਨਾ ਵਧੀਆ ਚੱਲਦਾ ਹੈ।
ਅੱਛਾ।
ਹਾਂਜੀ।
ਖੇਲਣ ਵਾਸਤੇ?
ਹਾਂਜੀ, ਇਸ ਤਰ੍ਹਾਂ ਦੇ ਖਿਡੌਣੇ ਮੇਲਿਆਂ ਤੇ ਮਿਲਦੇ ਹੁੰਦੇ ਸੀ ਆਪਣੇ ਜੀ।
ਹੁਣ ਪਲਾਸਟਿਕ ਬਣ ਗਿਆ ਨਾ ਸਾਰਾ
ਹਾਂਜੀ, ਹੁਣ ਪਲਾਸਟਿਕ ਦੇ ਸਾਰੇ ਖਿਡੌਣੇ ਪਲਾਸਟਿਕ ਦੇ ਆ ਗਏ।
ਆਹ ਤਾਂ ਬਹੁਤ ਚੀਜ਼ ਵਧੀਆ ਕਮਾਲ ਹੈ।
ਹਾਂਜੀ।
ਇਹ ਉਹ ਪਲੰਘ ਜਿਹਾ ਕਿੱਥੇ ਲਿਆਏ ਤੇ? ਪਲੰਘ ਬਹੁਤ ਅੱਛਾ।
ਇਹ ਮੰਜਾ ਜੀ ਆਪਣੇ। ਹਾਂਜੀ, ਉੱਪਰ ਢੋਅ ਲੱਗੀ ਹੈ ਜੀ ਇਹਦੇ।
ਇਹ ਕਿੱਥੇ ਲਿਆਏ?
ਇਹ ਸਾਡੇ ਰਿਸ਼ਤੇਦਾਰੀ ਪੈ ਤੀ, ਉੱਥੋਂ ਲਿਆਂਦਾ ਜੀ।
ਜੀ, ਕਾਫੀ ਪੁਰਾਣਾ ਜੀ, 70-80 ਸਾਲ।
ਅੱਛਾ।
ਹਾਂਜੀ।
ਚਾਦਰ ਤਾਂ ਮੇਰੇ ਖਿਆਲ ਥਾਰੇ ਘਰ ਕੀ ਹੋਣੀ ਉਹ।
ਹਾਂਜੀ, ਚਾਦਰ ਘਰ ਦੀ ਸਾਡੇ ਜੀ ਆਪਣੇ।
ਅਸਲ ਪਤਾ ਕਿਆ, ਪਹਿਲਾਂ ਜਿਸ ਤਰ੍ਹਾਂ ਚਾਦਰਾਂ ਕੱਢੇ ਤੇ ਜਾਂ ਦਰੀਆਂ ਕੁੜੀਆਂ ਇਕੱਠੀਆਂ ਹੋਈ ਤੀ ਫਿਰ ਕਿਆ ਆਵੇਂ ਦੀ ਨਹੀਂ।
ਹਾਂਜੀ।
ਸਾਂਝ ਤੀ ਇੱਕ।
ਹਾਂਜੀ, ਬਿਲਕੁਲ, ਇਕੱਠੇ ਬਹਿ ਕੇ ਕਰਦੇ ਸੀ ਕੰਮ।
ਇਕੱਠੇ, ਸਾਰਾ ਕੰਮ ਇਕੱਠੇ ਵਾਲਾ ਤਾ।
ਇਕੱਠੇ ਬਹਿ ਕੇ।
ਮਤਲਬ ਕੰਮ ਵਾਸਤੇ ਬੰਦੇ ਦੀ ਲੋੜ ਤੀ।
ਹਾਂਜੀ, ਬਿਲਕੁਲ।
ਹੁਣ ਉਹ ਸਾਂਝ ਖਤਮ ਹੋ ਗਈ ਤੇ ਬੰਦੇ ਡਿਪਰੈਸ਼ਨ ਕੇ ਵਿੱਚ ਹੈ।
ਬਿਲਕੁਲ ਜੀ।
ਅੱਛਾ, ਇਹ ਕੁਰਸੀ ਇਹ ਵੀ ਪੁਰਾਣੀ ਹੈ ਨਹੀਂ?
ਹਾਂਜੀ, ਇਹ ਆਰਾਮ ਕੁਰਸੀ ਹੁੰਦੀ ਸੀ ਪਹਿਲਾਂ ਜੀ। ਇਹਦੇ ਪੈ ਵੀ ਹੋ ਜਾਂਦਾ ਸੀ, ਬਹਿ ਵੀ ਹੋ ਜਾਂਦਾ ਸੀ।
ਇੱਕ ਥਾਰਾ ਉਹ ਜਿਹੜਾ ਸਾਈਕਲ ਵੀ ਦੇਖਣਾ ਹੈ ਔਰ ਆਪਣਾ ਸਾਈਕਲ ਬਹੁਤ ਕਮਾਲ ਹੈ ਉਹ।
ਹਾਂਜੀ, ਸਾਈਕਲ ਦਾ ਲਾਇਸੈਂਸ ਵੀ ਰੱਖਿਆ ਜੀ ਮੇਰੇ ਕੋਲ, ਮੈਂ ਤਾਂ ਉਹ ਵੀ ਦਿਖਾ ਦਿੰਦਾ ਤੁਹਾਨੂੰ, ਉਹ ਰੱਖਿਆ ਜੀ।
ਦਿਖਾਓ ਤਾਂ। ਸਾਈਕਲ ਦੇ ਪਹਿਲਾਂ ਲਾਇਸੈਂਸ ਹੁੰਦੇ ਤੇ?
ਹਾਂਜੀ, ਲਾਇਸੈਂਸ ਬਣਦੇ ਹੁੰਦੇ ਸਾਈਕਲਾਂ ਦੇ ਪਹਿਲਾਂ। ਆਹ ਦੇਖੋ ਜੀ, ਆਹ ਜਿਹੜਾ ਟੋਕਨ ਹੁੰਦਾ ਸੀ ਸਾਈਕਲ 'ਤੇ ਲੱਗਿਆ ਹੁੰਦਾ ਸੀ, ਆਹ ਜਿਹੜਾ ਕਾਗਜ਼ ਹੁੰਦਾ ਸੀ ਜੇਬ 'ਚ ਰੱਖਣਾ ਪੈਂਦਾ ਸੀ।
ਦਿਖਾਉਣਾ ਪੈਂਦਾ ਤਾ ਵੀ ਸਾਈਕਲ।
ਹਾਂਜੀ, ਦਿਖਾਉਣਾ ਪੈਂਦਾ, ਨਹੀਂ ਪੁਲਿਸ ਵਾਲੇ ਘੇਰ ਲੈਂਦੇ ਸੀ ਫਿਰ ਜੇ ਨਹੀਂ ਹੁੰਦਾ ਸੀ ਲਾਇਸੈਂਸ ਆਪਣੇ ਕੋਲ। ਸੰਨ 50 ਦਾ ਜੀ ਉੱਪਰ ਲਿਖਿਆ ਹੈ ਜੀ, ਸੰਨ ਵੀ ਲਿਖਿਆ ਹੈ ਇਹਦੇ।
ਇਹ ਕਿੱਥੋਂ ਲਿਆ ਮੈਂ?
ਇਹ ਸਾਡੇ ਤਾਏ ਜੀ ਦੇ ਨਾਂ 'ਤੇ ਹੈ ਜੀ, ਉਹਨਾਂ ਨੇ ਲਿਆ ਸੀ ਸਾਈਕਲ ਆਪਣੇ।
ਲਿਆ ਵੀ ਮੇਰੇ ਖਿਆਲ 20-50 ਰੁਪਏ ਦਾ ਹੋਣਾ।
ਹਾਂਜੀ, ਬਸ ਇੰਨਾ ਕੁ ਹੋਊ ਜ਼ਿਆਦਾ ਆਪਣੇ ਰੇਟ।
1950 ਲਿਖਿਆ ਵਾ, 4/8/1950।
ਹਾਂਜੀ, ਇਹ 2 ਕੁ ਰੁਪਏ ਦਾ ਬਣਦਾ ਹੁੰਦਾ ਜੀ।
ਲਾਇਸੈਂਸ ਤਾਂ ਹੈ ਜਿਵੇਂ ਬੰਦੂਕ ਦਾ ਲਾਇਸੈਂਸ ਹੈ।
ਹਾਂਜੀ, ਬਿਲਕੁਲ ਜੀ।
ਮਤਲਬ ਕਿ ਇਹ ਛੋਟੀਆਂ ਚੀਜ਼ਾਂ ਕੀ ਬਹੁਤ ਜ਼ਿਆਦਾ ਬੁੱਕਤ ਤੀ ਪਹਿਲਾਂ।
ਹਾਂਜੀ, ਜਿਵੇਂ ਹੁਣ ਗੱਡੀਆਂ ਕਾਰਾਂ ਦੇ ਬਣਦੇ ਨੇ ਜੀ, ਉਦੋਂ ਇਹਦੇ ਬਣਦੇ ਹੁੰਦੇ ਸਾਈਕਲ ਦੇ।
ਅੱਛਾ, ਉਹ ਜਿਹੜਾ ਹਮਾਮ ਪਿਆ, ਇਹ ਥਮੇ ਦੱਸ ਰਹੇ ਤੇ ਵੀ ਚੰਡੀਗੜ੍ਹ ਤੇ ਮਿਲਿਆ ਤੁਹਾਨੂੰ।
ਹਾਂਜੀ, ਇਹ ਸਾਡੇ ਰਿਸ਼ਤੇਦਾਰੀ 'ਚ ਪਿਆ ਸੀ ਭੂਆ ਉਹਨਾਂ ਕੋਲ।
ਦਿਖਾਇਓ ਮਾੜਾ ਜਿਹਾ, ਇਹਨੂੰ ਪਰਾਂ ਕਰੀਂ ਕੈਮਰਾ।
ਇਹ ਪਾਣੀ ਗਰਮ ਕਰਨੇ ਵਾਲਾ ਹਮਾਮ ਆ ਜੀ।
ਅੱਛਾ, ਇਹਦੇ ਮਾ ਉਹ ਪਾਉਂਦੇ ਤੇ ਕੋਲੇ।
ਹਾਂਜੀ, ਇੱਥੇ ਵਿਚਾਲੇ ਇਹਦੇ ਕੋਲੇ ਪੈਂਦੇ ਸੀ, ਆਹ ਸਾਈਡ 'ਤੇ ਪਾਣੀ ਪੈਂਦਾ ਜੀ ਇੱਥੇ। ਇਹ 'ਚ ਕੋਲੇ ਪੈਂਦੇ ਨੇ।
ਵਿੱਚ ਗਰਮ ਹੋ ਜਾਣਾ।
ਹਾਂਜੀ, ਥੱਲੇ ਟੂਟੀ ਲੱਗੀ ਆ, ਉੱਥੇ ਨਿਕਲਦੀ ਆ।
ਇਹ ਵੀ ਅਮੀਰ ਘਰਾਂ 'ਚ ਹੁੰਦਾ ਹੋਣਾ ਪਹਿਲਾਂ।
ਹਾਂਜੀ, ਅਮੀਰ ਘਰਾਂ 'ਚ ਹੁੰਦਾ ਜੀ ਜ਼ਿਆਦਾ ਜੀ।
ਮਾਤੜਿਆਂ ਦਾ ਕਿਆ ਰੱਖਣਾ।
ਹਾਂ।
ਪਿੱਤਲ ਵਾਲਾ ਨਹੀਂ?
ਹਾਂਜੀ, ਇਹ 100 ਸਾਲ ਪੁਰਾਣਾ ਜੀ ਇਹ।
ਕਿਆ ਬਾਤ।
ਥੱਲੇ ਇਹ ਸਵਾਹ ਨਿਕਲਦੀ ਜੀ।
ਅੱਛਾ, ਵਜ਼ਨ ਹੈ ਬਈ, ਇਹਨੂੰ ਚਲਾਉਣਾ ਕਿਹੜਾ ਸੌਖਾ।
ਹਾਂਜੀ, ਵਜ਼ਨ।
ਅੱਛਾ, ਇਸਕਾ ਕਿਹੜਾ ਕੋਈ ਸਟੈਂਡ ਉਹ ਹੈ, ਮਤਲਬ ਸਟੈਂਡ ਕੰਧ ਗੈਲ ਖੜਾਉਣਾ ਪਵਾ?
ਹਾਂਜੀ, ਨਾਲੇ ਖੜਾਉਣਾ ਪੈਂਦੇ ਕੰਧ ਕੁੰਧ ਦੇ, ਸਟੈਂਡ।
ਉਰੇ ਬੈਠ ਜਾਓ, ਹੈਂ?
ਹਾਂਜੀ, ਇੱਥੇ ਬੈਠਣ ਵਾਲੀ ਸੀਟ ਆ ਜੀ।
ਇਹ ਬਾਅਦ ਮੇਂ ਮੈਂ ਇੱਕ ਵੀਡੀਓ ਦੇਖੀ, ਪੁਰਾਣੇ ਜਿਹੜੇ ਹੈਗੇ ਬਿਲਕੁਲ ਪਤਲੇ ਵੀ ਤੇ ਜੋ ਹੋਰ ਤਰ੍ਹਾਂ ਪਤਾ ਨਹੀਂ ਲੋਹੇ ਦੇ।
ਹਾਂਜੀ, ਇਹ ਚੱਕੇ ਕਈ ਤਰ੍ਹਾਂ ਦੇ ਆਉਂਦੇ ਸੀ।
ਇਹ ਪਹਿਲਾਂ ਆਇਆ?
ਹਾਂਜੀ, ਇਹ ਪਹਿਲਾਂ ਜੀ। ਬਾਅਦ 'ਚ ਫਿਰ ਲੋਹੇ ਦੇ ਚੱਕੇ ਵਾਲਾ ਵੀ ਆਉਣ ਲੱਗ ਗਿਆ ਸੀ।
ਬੰਦੇ ਨੂੰ ਪਹਿਲਾਂ ਪਤਾ ਨਹੀਂ ਹੁੰਦਾ, ਪੈਡਲ ਇਹ ਮਤਲਬ ਮੂਹਰੇ ਲਾਏ ਵੇ ਆ।
ਹਾਂਜੀ, ਬਿਲਕੁਲ ਜੀ।
ਇਹਦੇ ਇਹ ਕਿੱਥੇ ਲਏ ਥੇ ਮੈਂ?
ਇੱਥੋਂ ਨਾਲੇ ਪਿੰਡ ਆ ਜਲੌ ਦੀ, ਉੱਥੋਂ ਲਿਆ। ਇਹ ਪਾਕਿਸਤਾਨ ਦਾ ਬਣਾਇਆ ਸਾਰਾ ਜੀ, ਹੱਥੀਂ ਬਣਾਇਆ ਗਿਆ, ਮੁਸਲਮਾਨ ਕਾਰੀਗਰ ਨੇ ਬਣਾਇਆ ਸੀ ਇਹ।
ਅੱਛਾ।
ਹਾਂਜੀ, ਕਿਤੇ ਵੈਲਡਿੰਗ ਨਹੀਂ ਹੋਈ ਇਹਨੂੰ, ਦੇਖ ਲਓ। ਹਾਂਜੀ, ਹੱਥੀਂ ਬਣਿਆ ਸਾਰਾ ਜੀ।
ਇਹ ਤਾਂ ਕਮਾਲ ਕਰਤੀ ਬਈ।
ਹਾਂਜੀ।
ਇਹੋ ਜਿਹੇ ਪਹੀਏ ਨਾ ਉਹ ਤਾਂਗਿਆਂ ਮਾ ਹੋਏ ਕਰਦੇ ਤੇ ਪਹਿਲਾਂ, ਜਿਹੜੇ ਆਪਾਂ ਪਿੰਡਾਂ ਵਿੱਚ ਬੈਠੇ ਇਹ ਤਾਂ ਬਹੁਤ ਉਹ ਹੈ, ਗੱਡੇ ਵਾਲੇ ਖੰਭੇ ਹੈ।
ਹਾਂਜੀ, ਹਾਂ, ਬਿਲਕੁਲ ਜੀ। ਹਾਂਜੀ, ਬਿਲਕੁਲ।
ਭਾਰੀ ਹੈ ਪਰ ਬਹੁਤ ਦੂਰ ਨਹੀਂ ਜਾ ਸਕਦਾ।
ਭਾਰੀ ਕਾਫੀ ਹੈ ਜੀ, ਹਾਂ। ਕੁਆਂਟਲ ਦੇ ਗੇੜ 'ਚ ਹੋਊ ਜੀ ਮੈਨੂੰ ਲੱਗਦਾ।
ਬਹੁਤ ਭਾਰੀ ਹੈ।
ਚਲਾ ਵੀ ਹਰੇਕ ਨਹੀਂ ਸਕਦਾ ਜੀ ਇਹਨੂੰ।
ਹਾਂ, ਇਹ ਚਲਾ ਕਿੱਥੇ ਇਹ ਉੱਪਰ ਕਿਸ ਤਰ੍ਹਾਂ ਬੈਠੇਗਾ ਪਹਿਲਾਂ ਤਾਂ, ਮਤਲਬ ਕਿ ਪਿਛਲੇ ਪਾਸੇ ਗਿਰ ਜਾਣਾ।
ਪਹਿਲਾਂ ਸਿੱਖਣਾ ਪੈਂਦਾ ਜੀ, ਫੇਰ ਚਲਾ। ਹਾਂਜੀ, ਬਿਲਕੁਲ ਜੀ। ਲੰਬੀਆਂ ਲੱਤਾਂ ਵਾਲਾ ਚਲਾ ਸਕਦਾ ਜੀ ਇਹਨੂੰ।
ਹਾਂ, ਲੱਤਾਂ ਚਾਹੀਦੀਆਂ, ਉਰੇ ਤੇ ਉਰੇ ਜਾਣੀ ਆ।
ਹਾਂਜੀ, ਬਿਲਕੁਲ।
ਛੋਟੇ ਕੱਦ ਵਾਲਾ ਬੰਦਾ ਨਹੀਂ ਚਲਾ ਸਕਦਾ।
ਹਾਂਜੀ।
ਇਹਨੂੰ ਖੜਾ ਦਿਓ। ਇਹ ਕਿੰਨੇ ਚਿਰ ਹੋ ਗਏ ਥਾਰੇ ਪਾ?
ਮੇਰੇ ਕੋਲ ਹੋ ਗਏ 2-3 ਸਾਲ ਹੀ ਹੈ ਇਹਨੂੰ।
ਤੁਹਾਨੂੰ ਕਿਸੇ ਨੇ ਦੱਸਿਆ ਵੀ ਉਹਨਾਂ ਕੇ ਪਿਆ?
ਹਾਂਜੀ, ਮੈਂ ਸਾਡੇ ਪਿੰਡ ਦੇ ਕਿਸੇ ਬੰਦੇ ਨੇ ਦੱਸਿਆ ਸੀ, ਉਹਦੇ ਰਿਸ਼ਤੇਦਾਰ ਹੀ ਆ ਉੱਥੇ। ਉਹ ਲਾਹੌਰ ਤੋਂ ਲੈ ਕੇ ਆਇਆ ਸੀ ਜਾ ਕੇ ਆਪਣੇ, ਰੇਲਵੇ ਲੱਗਿਆ ਹੁੰਦਾ ਸੀ ਉਹ ਬੰਦਾ, ਲਾਹੌਰ ਤੋਂ ਜਾ ਕੇ ਲੈ ਕੇ ਆਇਆ ਸੀ ਉਹ।
ਉਹਨੇ ਫਿਰ ਦੇ ਤਾ ਪੈਸੇ ਪੂਸੇ ਦੇ ਤੁਹਾਨੂੰ?
ਹਾਂਜੀ, ਥੋੜ੍ਹੇ ਜਿਹੇ ਲਏ ਸੀ ਪੈਸੇ ਉਹਨਾਂ ਦਾ ਜੀ ਹੁਣ।
ਅੱਛਾ।
ਹਾਂਜੀ।
ਉਹਨਾਂ ਘਰਾਂ ਹੀ ਖੜਿਆ ਤਾ?
ਹਾਂਜੀ, ਉਹਦੇ ਘਰੇ ਆ ਫਰੇਮ ਪਈ ਤੀ ਇਕੱਲੀ ਆ, ਫਿਰ ਚੱਕੇ ਮੈਂ ਪਵਾਏ ਨੇ ਜੀ ਇਹਦੇ, ਗਲ ਗਏ ਦੀ ਉੱਥੇ ਪਏ ਉਹਨਾਂ ਕੋਲ।
ਅੱਛਾ, ਉਹਨਾਂ ਕੋਲ ਗਲ ਗਏ ਤੇ?
ਗਲ ਗਏ ਦੀ, ਹਾਂਜੀ।
ਫਿਰ ਇਹ ਚੱਕੇ ਵੀ ਬਣਾਉਣੇ ਵਾਸਤੇ ਕੋਈ ਬੰਦਾ ਸਪੈਸ਼ਲ ਟੋਲਿਆ ਹੋਣਾ?
ਹਾਂਜੀ, ਉਹ ਕਾਰੀਗਰ ਹੈਗੇ ਨੇ ਜੀ ਉਹਨਾਂ।
ਉਹਨੇ ਫਿਰ ਜੋ ਚੱਕਾ ਮਾੜਾ ਮੋਟਾ ਲੱਕੜੀ ਵਾਲਾ ਪਿਆ ਤਾ?
ਹਾਂਜੀ, ਉਹ ਪਿਆ ਸੀ ਥੋੜ੍ਹਾ ਪੀਸ ਆਪਣੇ ਜੀ, ਫਿਰ ਉਹ ਚੋਂ ਦੇਖ ਕੇ ਉੱਕਣੇ ਬਣਾਇਆ ਉਹਨੇ।
ਅੱਛਾ, ਇਹ ਪਹੀਏ ਬਾਅਦ ਪਾਏ?
ਹਾਂਜੀ, ਹਾਂ।
ਇਹ ਜਦੀਗਾ।
ਇਹ ਪਹਿਲੀ ਹੋਈ ਉਹ।
ਮਤਲਬ ਇਹ ਇੱਕ ਹੋਰ ਵੀ ਹੈ ਨਾ, ਅੱਜ ਕੱਲ੍ਹ ਕੇ ਸਾਈਕਲ ਤਾਂ ਦੂਏ ਵੀ ਆ ਗਏ, ਕੋ 50-50 ਹਜ਼ਾਰ ਵਾਲੇ, ਲੱਖ ਵਾਲੇ, 5 ਲੱਖ ਵਾਲੇ, ਹੌਲੇ।
ਹਾਂਜੀ।
ਇਸ ਨੂੰ ਚਲਾਉਣੇ ਵਾਸਤੇ ਤਾਂ ਬੰਦਾ ਵੀ ਧੱਕੜ ਚਾਹੀਦਾ।
ਬੰਦੇ ਫਿਰ ਤਕੜੇ ਹੁੰਦੇ ਸੀ ਪਹਿਲਾਂ ਜੀ ਆਪਣੇ। ਪਹਿਲਾਂ ਮਾੜੇ ਨਹੀਂ ਹੁੰਦੇ, ਪਰ ਬੰਦੇ ਵੀ ਤਕੜੇ ਹੁੰਦੇ ਸੀ ਚਲਾਉਣੇ ਵਾਲੇ ਵੀ।
ਸਹੀ ਹੈ।
ਹਾਂਜੀ, ਖੁਰਾਕਾਂ ਖੁੱਲ੍ਹੀਆਂ ਹੁੰਦੀਆਂ ਨਾ, ਖਾਣ ਪੀਣ।
ਇਹ ਮਾਰੇ ਪਾ ਪਤਾ ਲੱਗਿਆ ਉਹ ਹੈ ਨਾ ਪੀਜ਼ੇ, ਬਰਗਰ।
ਹਾਂਜੀ, ਬਿਲਕੁਲ।
ਸੈਂਡਵਿਚ।
ਹਾਂਜੀ, ਉਹੋ ਜਿਹੇ ਬੰਦੇ ਹੋ ਗਏ ਜੀ।
ਉਹ ਜਿਹੇ ਬੰਦੇ ਨਿਕਲੇ।
ਹਾਂਜੀ।
ਬੂਰੀਆਂ ਕਾ ਦੁੱਧ ਚੁੰਘਣੇ ਵਾਲੇ ਤੇ ਉਹਨਾਂ ਨੇ ਫਿਰ ਇਹੋ ਜਿਹੇ ਸਾਈਕਲ ਚਲਾਣੇ ਤੇ।
ਬਿਲਕੁਲ, ਇਹੋ ਜਿਹੇ ਚਲਾਉਂਦੇ ਸੀ।
ਹਾਂ, ਕੁਇੰਟਲ ਵਜਨ ਤਾਂ ਹੋਣਾ ਇਸਕਾ।
ਹਾਂਜੀ, ਬਿਲਕੁਲ। ਇੱਕੋ ਬੰਦਾ ਬਹਿੰਦਾ ਸੀ ਇਹਦੇ ਆਪਣੇ ਜੀ। ਨਾ ਕੋਈ ਇਹਨੂੰ ਦੇਖ ਲਓ ਬ੍ਰੇਕ ਆ, ਨਾ ਕੋਈ ਟੱਲੀ।
ਹਾਂ, ਰੋਕਣੇ ਵਾਲਾ ਜੁਗਾੜ, ਪੈਰ ਫਸਾ ਕੇ?
ਹਾਂਜੀ, ਨਾ ਕੋਈ ਚੈਨ ਆ, ਬਸ ਪੈਡਲਾਂ ਤੇ ਰੁਕਦਾ ਜੀ ਇਹ।
ਅੱਛਾ, ਪੈਡਲ ਰੋਕ ਲਓ।
ਪੈਡਲਾਂ ਤੇ ਰੁਕਦਾ, ਪੈਡਲਾਂ ਤੇ ਚੱਲਦਾ।
ਅੱਛਾ, ਪੈਡਲ ਨੂੰ ਮਤਲਬ ਘੁਮਾਉਣਾ ਬੰਦ ਕਰ ਦਿਓ।
ਹਾਂਜੀ, ਘੁਮਾਉਣਾ ਬੰਦ ਕਰ ਦਿਓ, ਰੁਕ ਜਾਂਦਾ ਜੀ।
ਖੜ੍ਹ ਜਾਏਗਾ।
ਹਾਂਜੀ, ਹਾਂ। ਜਾਂ ਪੈਰ ਲਾ ਲਓ ਥੱਲੇ ਤਾਂ ਰੁਕ ਜਾਂਦਾ।
ਆਹ ਤਾਂ ਕਮਾਲ ਹੈ ਬਈ।
ਹਾਂਜੀ।
ਮੇਰਾ ਖਿਆਲ ਹੈ ਵੀ ਜਦ ਬਾਹਰ ਬੂਰ ਬਣੇ ਹੋਣੇ ਸਾਈਕਲ, ਫੇਰ ਬੰਦਿਆਂ ਨੇ ਕਿਤੇ ਉਰੇ ਸਕੀਮ, ਕਿਤੇ ਲਾਹੌਰ ਲੂਰ ਮਾ ਕਿਸੇ ਨੇ ਦੇਖਿਆ ਹੋਣਾ।
ਹਾਂਜੀ, ਫਿਰ ਉਹ ਦੇਖ ਕੇ ਕਿਸੇ ਨੇ ਨਕਲ ਕਰਕੇ ਹਾਂਜੀ, ਹਾਂ, ਬਿਲਕੁਲ ਜੀ।
ਕਿਸੇ ਨੇ ਆਪਣਾ ਨਕਲ ਕਰਕੇ ਲੱਕੜੀ ਦਾ ਬਣਾ ਲਿਆ ਸਾਈਕਲ। ਤੇ ਸਿਰਾ ਚੀਜ਼ ਕਰਾਈ ਹੈ।
ਇਹ ਪੰਜਾਬ 'ਚ ਕਿਸੇ ਕੋਲ ਨਹੀਂ ਹੈਗਾ ਸਾਈਕਲ, ਸਿਰਫ ਮੇਰੇ ਕੋਲ ਆ ਜੀ ਆਪਣੇ।
ਆਹੋ, ਮੈਂ ਉਹ ਦੇਖੀਆਂ, ਇੱਕ ਕਪੂਰਥਲੇ ਵਾਲੇ ਰਾਜੇ ਕੀ ਹੈ ਪੁਰਾਣੀ।
ਹਾਂਜੀ।
ਉਹ ਇੱਕ ਇਹੋ ਜਿਹਾ ਸਾਈਕਲ ਹੈ।
ਹਾਂਜੀ।
ਪਰ ਉਹ ਇਹ ਪਹੀਏ ਇਸਕੇ ਦੂਸਰੇ ਹੌਲੇ ਹੈ ਕੋਈ।
ਹਾਂਜੀ।
ਲੋਹੇ ਕਹਿ ਲੈ, ਹੋਰ ਕਾ ਸੀਗੇ, ਮੈਂ ਲੋਹੇ ਕੇ ਨਹੀਂ, ਹਲਕੇ, ਉਹ ਚਲਾ ਰਿਹਾ।
ਅੱਛਾ ਜੀ।
ਪਰ ਉਸਕੇ ਪਿੱਛੇ ਦੋ ਪਹੀਏ ਹੈ।
ਹਾਂਜੀ।
ਉਸਕੇ ਵੀ ਸਟੈਂਡ ਨਹੀਂ ਖੜਾਣੇ ਵਾਲਾ।
ਅੱਛਾ ਜੀ।
ਪਿੱਛੇ ਦੋ ਪਹੀਏ ਉੱਪਰ ਬੈਠੇ।
ਉਹਨਾਂ ਨਾਲ ਖੜਦਾ ਜੀ।
ਹਾਂ, ਉਹਨਾਂ ਗੱਲ।
ਹਾਂਜੀ।
ਤੇ ਇਹ ਤਾਂ ਜਮੀ ਕਮਾਲ ਹੈ। ਕੀ ਬਾਤ ਹੈ। ਤੰਨੇ ਬਹੁਤ ਕਮਾਲ ਕੀ ਚੀਜ਼ ਰੱਖੀ ਸਾਂਭ ਕੇ। ਪਰ ਮਾਰੇ ਲੋਕਾਂ ਕਾ ਨਾ ਨਿਊ ਹੈ, ਬਹੁਤੇ ਬੰਦੇ ਦਾ ਕਹਾ ਵੀ ਯਾਰ ਕਬਾੜ ਇਕੱਠਾ ਕਰੀ ਬੈਠਿਆ, ਕਰਨਾ ਕਿਆ।
ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ। ਕਹਿੰਦੇ ਨੇ ਜੀ ਬਹੁਤ ਆਪਣੇ ਵੀ ਕਬਾੜ ਇਕੱਠਾ ਕਰੀ ਜਾਂਦਾ, ਕੀ ਇਹਨਾਂ ਕੋਈ ਫਾਇਦਾ। ਹਾਂਜੀ।
ਅਸਲ ਵਿੱਚ ਨਾ ਮਾਰੇ ਬੰਦੇ ਪਤਾ ਕਿ ਕਹਾ, ਉਹ ਕਹਿੰਦੇ ਵੀ ਜਿਹੜੇ ਕੰਮਾਂ ਦੇ ਕੋਈ ਫਾਇਦਾ ਨਹੀਂ, ਉਹਦਾ ਮਤਲਬ ਹੀ ਕੋਈ ਨਹੀਂ।
ਹਾਂਜੀ, ਬਿਲਕੁਲ ਜੀ।
ਫਿਰ ਤਾਂ ਗੱਲ ਹੋ ਗਈ ਨਾ ਵੀ ਜਿਹੜੇ ਨੇ ਹਜ਼ਾਰਾਂ ਸੂਰਮਿਆਂ ਨੇ ਕੁਰਬਾਨੀਆਂ ਦੇਈ, ਕਿਸੇ ਵਾਸਤੇ, ਉਹ ਵੀ ਗਲਤ ਹੈ।
ਹਾਂ, ਉਹਦਾ ਕੋਈ ਉਹਦਾ ਵੀ ਗਲਤ ਹੈ।
ਕੀ ਮਤਲਬ ਹੈ? ਕਿਸੇ ਵੀ ਉਹਦਾ ਆਪਾਂ ਤਾਂ ਪੈਸੇ ਲਾਏ ਥਾਨੇ ਤਾਂ ਜਾਨਾਂ ਦੇ ਗਏ।
ਬਿਲਕੁਲ ਜੀ।
ਬਾਬੇ ਸਰਾਭੇ ਵਰਗੇ ਕਿੱਡੇ ਸੂਰਮੇ ਫਾਂਸੀਆਂ ਚੜ੍ਹੇ।
ਹਾਂਜੀ, ਹਾਂ।
ਲੋਕ ਉਹਨਾਂ ਨੂੰ ਵੀ ਕਹੇਂਗੇ ਗੱਲ।
ਬਜ਼ੁਰਗਾਂ ਦੀ ਨਿਸ਼ਾਨੀਆਂ ਨੂੰ ਰੱਖਣਾ ਚਾਹੀਦਾ ਜੀ ਸਾਂਭ ਕੇ।
ਹਾਂਜੀ।
ਬਹੁਤ ਕਮਾਲ ਹੈ ਜੀ, ਖੜਾ ਦਿਓ, ਬਹੁਤ ਵਧੀਆ। ਥਮੇ ਦਿਆ ਗੇੜਾ ਕਦੇ ਇਸ
ਹਾਂਜੀ, ਮੈਂ ਤੁਹਾਨੂੰ ਚਲਾ ਕੇ ਵੀ ਦਿਖਾਊਂਗਾ ਜੀ ਬਾਹਰ ਆਪਣੇ।
ਠੀਕ ਹੈ, ਦੇਖਦੇ ਹਾਂ।
ਗੇੜਾ ਦੇ ਕੇ ਦਿਖਾਊਂਗਾ ਜੀ, ਚੱਲਦਾ ਹੁਣ ਵੀ ਸਾਈਕਲ।
ਅੱਛਾ।
ਹਾਂਜੀ ਹਾਂ, ਚਲਾ ਕੇ ਦਿਖਾਊਂਗਾ ਜੀ ਤੁਹਾਨੂੰ।
ਆਹ ਤਾਂ ਠੀਕ ਹੈ, ਹੁਣ ਹੀ ਦੇਖ ਲਿਆ ਗੇੜਾ, ਹੁਣ ਕੱਢਿਆ ਹੈ ਵਰਿੰਦਰ।
ਹਾਂਜੀ ਹਾਂ ਹਾਂਜੀ ਹਾਂ, ਦੇਖ ਲਓ ਜੀ।
ਚਲੋ ਆ ਜਾਓ, ਲਿਓ ਸ਼ਾਰਟ ਵਿੱਚ, ਲੈ ਵੀ ਚੱਲਦਾ ਦੇਖਿਆ ਸਾਈਕਲ ਵਾਲੀ, ਕਮਾਲ ਹੈ। ਥਮੇ ਪਹਿਲਾਂ ਉਹ ਸਾਈਕਲ ਚਲਾਇਆ ਕਦੇ ਊਂ ਆਮ ਵੈਸੇ?
ਹਾਂਜੀ ਹਾਂ, ਚਲਾਉਂਦਾ ਰਿਹਾ ਮੈਂ ਤਾਂ ਜੀ ਆਪਣੇ। ਜਾਂ ਕੰਮ ਕਾਰ 'ਤੇ ਜਾਂਦੇ ਖੰਨੇ ਆਪਣੇ, ਉੱਥੇ ਸਾਈਕਲ 'ਤੇ ਜਾਂਦੇ ਸੀ।
ਕਿੱਥੇ ਕੁ ਜਾਂਦੇ ਰਹੇ?
ਸਕੂਲਾਂ 'ਚ ਆਪਣੇ ਜਦ ਜਾਂ ਪੜ੍ਹਨ ਜਾਂਦੇ ਜਦ ਵੀ ਸਾਈਕਲ 'ਤੇ ਹੀ।
ਪਹਿਲਾਂ ਉਹ ਸਹਿਜ ਤਾਂ ਨਾ ਤੋੜ ਤੇ ਬੇਚੈਨੀ ਭਰਤੀ ਦਿਮਾਗ
ਹਾਂਜੀ ਹਾਂ, ਫਿਰ ਰਿਸ਼ਤੇਦਾਰੀ 'ਚ ਜਾਣਾ ਤਾਂ ਵੀ ਸਾਈਕਲ 'ਤੇ। ਹਾਂਜੀ, ਬਹੁਤ ਚਲਾਇਆ ਸਾਈਕਲ ਤਾਂ ਮੈਂ ਆਪਣੇ ਜੀ।
ਸਹੁਰੇ ਵੀ ਗਏ ਸਾਈਕਲ ਪਰ?
ਨਹੀਂ ਜੀ, ਉੱਥੇ ਨਹੀਂ ਗਏ, ਉੱਥੇ ਸਕੂਟਰ 'ਤੇ ਜਦ ਆ ਗਏ ਸੀ।
ਕਿਤਾਬ ਅੱਛਾ, ਤੈਨੂੰ ਕਿਤਾਬਾਂ ਪੜ੍ਹਨੇ ਦਾ ਸ਼ੌਕ ਵੀ ਹੈ?
ਹਾਂਜੀ, ਕਿਤਾਬਾਂ ਪੜ੍ਹਨ ਦਾ ਹੈਗਾ, ਲਿਖਣ ਦਾ ਵੀ ਹੁਣ।
ਕਿਤਾਬਾਂ ਰੱਖੀ ਵੀਆਂ ਬਹੁਤ, ਕਿੰਨੀ ਕੁ?
ਹਾਂਜੀ ਹਾਂ, ਬਿਲਕੁਲ ਜੀ। ਉਹ ਇੱਥੇ ਪੜ੍ਹ ਵੀ ਲਈਦੇ ਨੇ ਅਤੇ ਪਿੰਡ ਦੇ ਲੈ ਵੀ ਜਾਂਦੇ ਨੇ ਪੜ੍ਹਨ ਵਾਸਤੇ ਜੀ।
ਕਿੰਨੀ ਕਿਤਾਬਾਂ ਪਈਆਂ?
ਕਿਤਾਬਾਂ ਮੇਰੇ ਕੋਲ 2000 ਹੋ ਗਈ ਆ।
ਸ਼ੁਰੂ ਤੋਂ ਪੜ੍ਹ ਰਹੇ?
ਹਾਂਜੀ, ਕਾਫੀ ਟਾਈਮ ਹੋ ਗਿਆ, ਜਾਣੀ 10 ਕੁ 12 ਸਾਲ ਹੋ ਗਏ ਜੀ। ਹਾਂਜੀ।
ਅੱਛਾ, ਘਰ ਕੇ ਜਿਹੜੇ ਹੈਗੇ ਉਹਨਾਂ ਦਾ ਸਾਥ ਹੈ? ਕਈ ਵਾਰ ਘਰ ਕੇ ਕਹਿੰਦੇ ਯਾਰ ਕਿੱਥੇ ਕਬਾੜ ਇਕੱਠਾ ਕਰ ਲਿਆ ਘਰ ਵਿੱਚ, ਘਰ ਮਾ ਚੱਕ।
ਹਾਂਜੀ, ਪਹਿਲਾਂ ਤਾਂ ਥੋੜ੍ਹੇ ਕਹਿੰਦੇ ਸੀ ਜਦ ਪਹਿਲਾਂ ਪਹਿਲਾਂ ਕਰਨ ਲੱਗਿਆ ਮੈਂ ਇਕੱਠਾ, ਜਾਣੀ ਹੁਣ ਸਾਰੇ ਪਰਿਵਾਰ ਦਾ ਸਾਥ ਹੈ ਜੀ ਆਪਣੇ।
ਹੂੰ
ਜੇ ਕੋਈ ਡੈਡੀ ਦੀ ਚੀਜ਼ ਬਾਹਰੋਂ ਮਿਲ ਜਾਂਦੀ ਹੈ ਤਾਂ ਉਹ ਲੈ ਕੇ ਆਉਂਦੇ ਨੇ, ਬਾਕੀ ਘਰ ਦੇ ਮੇਰੇ ਨਾਲ ਸਾਫ਼ ਸਫਾਈ ਵੀ ਕਰਾਉਂਦੇ ਨੇ।
ਹੂੰ
ਹਾਂਜੀ, ਇਹ ਕਰਦੇ ਨੇ ਇਹ ਖੇਸ ਫੁਲਕਾਰੀਆਂ ਕਰਦੇ ਨੇ ਸਾਰੇ ਜੀ ਆਪਣੇ।
ਘੱਗਰਾ ਕਿਤੇ ਪੁਰਾਣਾ ਬੇਬੇ ਘੱਗਰਾ ਬੇਬੇ ਪਾਏ ਕਰੇ ਹੋਣੀ ਪਾਲਾਂ ਵਾਲੀਆਂ ਬੋੜੀਆਂ।
ਹਾਂਜੀ, ਸਾਡੇ ਦਾਦੀ ਜੀ ਦਾ ਆਪਣੇ ਜੀ। ਹਾਂਜੀ।
ਬਹੁਤ ਕਮਾਲ। ਇਹ ਸਾਰੇ ਉਹ ਤਰਖਾਣ ਵਾਲੇ ਸੰਦ ਹੈ।
ਹਾਂਜੀ, ਇਹ ਤਰਖਾਣਾਂ ਦੇ ਸੰਦ ਹੁੰਦੇ ਜਿਹੜੇ ਉਹ ਨੇ ਜੀ ਸਾਰੇ, ਇਹ ਵੀ ਸਾਂਭ ਕੇ ਰੱਖੇ ਨੇ।
ਕਮਾਲ ਹੈ। ਚਲੋ ਥਾਨੇ ਅਜਾਇਬ ਘਰ ਬਣਾਇਆ ਵਾ, ਨਹੀਂ ਤਾਂ ਵੈਸੇ ਬਾਹਰਲੇ ਦੇਸ਼ਾਂ ਮਾ ਤਾਂ ਉਹਨਾਂ ਨੇ ਸਰਕਾਰੀ ਤੌਰ 'ਤੇ ਰੱਖਿਆ ਵਾ, ਸਾਂਭ ਕੇ ਸਾਰਾ ਕੁਛ।
ਹਾਂਜੀ,
ਪਰ ਆਪਣਾ ਸਰਕਾਰ ਸਕੂਲ ਨੇ ਕਿਆ ਲੈਣਾ ਆਪਣੇ ਬੰਦੇ। ਕਾਰ ਸੇਵਾ ਵਾਲਿਆਂ ਨੇ ਕਿੰਨੇ ਗੁਰਦੁਆਰੇ ਪੁਰਾਣੇ ਤੇ ਜਿਹੜੇ ਤਬਾਹ ਕਰਤੇ, ਮਿੱਟੀ ਕਰਤੇ ਸਾਰਾ ਕੁਛ।
ਬਿਲਕੁਲ ਸਾਰਾ ਢਾਹ ਜੀ। ਹਾਂ ਬਿਲਕੁਲ ਜੀ, ਬਿਲਕੁਲ ਜੀ।
ਪਿੱਛੇ ਉਹ ਕਬਰ ਨੌ ਨਿਹਾਲ ਸਿੰਘ ਉਹਨਾਂ ਨੇ ਜਿਹੜੀ ਡਿਊਟੀ ਬਣਾਈ ਤੀ ਤਰਨ ਤਾਰਨ ਸਾਹਿਬ, ਉੱਥੇ ਢਾਣ ਲੱਗੇ ਤੇ ਮਸਾਂ ਬਚਾਈਏ ਕਾਰ ਸੇਵਾ ਵਾਲਿਆਂ ਤੇ।
ਹਾਂਜੀ ਜੀ। ਹਾਂਜੀ
ਮੈਂ ਨਾ ਪਾਕਿਸਤਾਨ ਮੈਂ ਗਿਆ, ਉੱਥੇ ਗੁਰਦੁਆਰਾ ਸਾਹਿਬ ਜਿਹੜੇ ਪੁਰਾਤਨ ਆਪਣਾ ਹੈ ਨਹੀਂ ਉਹ ਪਾਂਡੂ ਜਾਂ ਪੀਲਾ ਜਿਹਾ ਰੰਗ ਇਸ ਤਰ੍ਹਾਂ ਦਾ ਹੈ ਨਹੀਂ, ਪੁਰਾਤਨ ਆਪਣਾ ਜਿਹੜਾ ਪੰਜਾਬ ਦਾ ਰੰਗ ਹੈ ਉਹ ਕਰੇ ਵੀ ਗੁਰਦੁਆਰਾ ਸਾਹਿਬ ਪਰ ਛੋਟੀਆਂ ਇਮਾਰਤਾਂ, ਉੱਥੇ ਵੀ ਕਾਰ ਸੇਵਾ ਚੱਲ ਰਹੀ ਹੈ, ਤਬਾਹੀ ਮਚ ਰਹੀ ਉੱਥੇ ਵੀ
ਹਾਂਜੀ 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 ਹਾਂ, ਉੱਧਰ ਨੂੰ ਚਲ ਗਏ ਜੀ ਹੁਣ ਪਾਕਿਸਤਾਨ ਕੇ।
ਸਾਰੇ ਕਿਤੇ। ਕਾਰ ਸੇਵਾ ਦਾ ਅਸਲ ਤਬਾਹੀ ਸੇਵਾ ਕਰ ਰਹੇ ਹੈ।
ਹਾਂਜੀ ਬਿਲਕੁਲ ਜੀ। ਹਾਂ ਬਿਲਕੁਲ ਜੀ।
ਅੱਛਾ, ਥਮੇ ਸਮਾਨ ਖਰੀਦਦੇ ਰਹਾ, ਵੇਚਦੇ ਤਾਂ ਨਹੀਂ?
ਨਾ, ਵੇਚਦਾ ਨਹੀਂ ਗਾ ਜੀ, ਜੇ ਕੋਈ ਨਹੀਂ ਹੁੰਦਾ ਖਰੀਦ ਲੈਂਦਾ ਜੀ ਆਪਣੇ, ਵੇਚਿਆ ਕਦੇ।
ਕਿੰਨਾ ਕੁ ਖਰਚਾ ਆ ਗਿਆ ਹੁਣ ਅਬ ਤੱਕ?
ਖਰਚਾ ਆ ਗਿਆ ਜੀ 8-10 ਲੱਖ ਰੁਪਈਆ ਆਪਣੇ। ਹਾਂਜੀ, ਕਾਫੀ ਖਰਚਾ ਆ ਗਿਆ ਜੀ ਇਹ ਤਾਂ।
ਵੈਸੇ ਪਿੰਡਾਂ ਦਾ ਹੋਰ ਕੰਮ ਵੀ ਹੈ, ਬੰਦੇ ਨੂੰ ਉਹ ਵੀ ਹੋ ਜਾ ਈਰਖਾ, ਜੇ ਕੋਈ ਬੰਦਾ ਇਹੋ ਜਿਹਾ ਕੰਮ ਕਰਨ ਲੱਗ ਜਾਏ ਨਾ ਜਿਸ 'ਤੇ ਉਹਨੂੰ ਜਾਣ ਲੱਗ ਜਾਏ, ਉਹਨੂੰ ਲੱਗਾ ਵੀ ਇਹ ਕਾਹਤੇ ਕਰ ਰਿਹਾ ਬਈ।
ਹਾਂਜੀ ਬਿਲਕੁਲ, ਉਹ ਤਾਂ ਹੁੰਦਾ ਹੀ ਜੀ ਆਪਣਾ।
ਜੱਟਾਂ ਦਾ ਮੈਂ ਤੁਹਾਨੂੰ ਦੱਸਿਆ, ਜੱਟਾਂ ਦਾ ਤਾਂ ਬਹੁਤ ਬੁਰਾ ਹਾਲ ਹੈ।
ਹਾਂਜੀ।
ਜੱਟਾਂ ਕਹਿੰਦਾ ਜੇ ਕੋਈ ਮਤਲਬ ਕਿ ਜੱਟ ਨੇ ਕੰਮ ਕਰ ਲਿਆ, ਦੂਏ ਜੱਟਾਂ ਨੂੰ ਲੱਗੇਗਾ ਵੀ ਇਹਦਾ ਕੰਮ ਫੇਲ ਕਰੋ ਪਹਿਲਾਂ ਤਾਂ।
ਹਾਂਜੀ। ਬਿਲਕੁਲ ਜੀ ਬਿਲਕੁਲ।
ਬਿਰਲੇ ਹੀ ਹੈ।
ਹਾਂਜੀ ਹਾਂ।
ਦੂਜੀਆਂ ਬਰਾਦਰੀਆਂ ਮੈਂ ਤਾਂ ਇਹੋ ਹੈ ਵੀ ਉਹ ਕਹਿੰਦੇ ਆਪਣਾ ਬੰਦਾ ਹੈ।
ਹਾਂਜੀ।
Rajpura ਦੱਸਿਆ ਨਾ ਬਹੌਲਪੁਰੀ ਬਹੁਤ ਵਧੀਆ ਉਹ ਕੰਮ ਕਰਾਂ, ਕਹਿੰਦੇ ਵੱਲ ਆਪਣਾ ਭਰਾ ਹੈ, ਹਿੰਦੇ ਕੋਲੋਂ ਗਿਣਨਾ ਸਮਾਨ।
ਹਾਂਜੀ।
ਵੀ ਆਪਣੇ ਬੰਦੇ ਦੀ ਦੁਕਾਨ ਹੈ।
ਹਾਂਜੀ।
ਅਤੇ ਉਰੇ ਜੱਟਾਂ ਦਾ ਹਾਲ ਦੇਖਿਆ, ਉਹ ਕਹਿੰਦੇ ਆਪਣੇ ਬੰਦੇ, ਮੈਨੂੰ ਇੱਕ ਬੰਦਾ ਦੱਸ ਰਿਹਾ, ਉਹਨੇ ਫੇਸਬੁੱਕ 'ਤੇ ਪੜ੍ਹਿਆ ਮੈਂ, ਬੰਦਾ ਕਹਿ ਰਿਹਾ ਵੀ ਪਿੰਡ ਮੈਂ ਦੁਕਾਨ ਕਰੀ ਵੀ ਮੈਂ ਕੱਪੜੇ ਦੀ।
ਹਾਂਜੀ। ਅੱਛਾ ਜੀ।
ਆਪਣੇ ਪਿੰਡ ਮੈਂ, ਬੜਾ ਪਿੰਡ ਹੈ।
ਹਾਂਜੀ।
ਕਹਿੰਦਾ ਮੇਰੇ ਪਾ ਨਹੀਂ ਆਉਂਦੇ ਆਪਣੇ ਪਿੰਡ ਕੇ।
ਅੱਛਾ ਜੀ।
ਕਹਿੰਦਾ ਉੱਥੇ ਕਿ ਯੂਪੀ ਕੇ ਨੇ ਕਰੀ ਵੀ, ਕਹਿੰਦੇ ਦੁਕਾਨ ਪਰ ਜਾ ਕੱਪੜਾ ਲੈ।
ਹਾਂਜੀ।
ਉਹ ਕਹਿੰਦੇ ਵੀ ਆਪਣੇ ਬੰਦੇ ਦੇ ਕੱਪੜਾ ਲੈ ਇਹਦੇ ਤਕੜਾ ਹੋ ਜਾਏਗਾ, ਬਾਹਰ ਵਾਲਿਆਂ ਨੂੰ ਕਰੋ ਤਕੜਾ।
ਹਾਂ ਬਿਲਕੁਲ। ਬਿਲਕੁਲ ਜੀ।
ਸੋ ਪੰਜਾਬ ਦੀ ਨੀਤੀ ਨੇ ਪੰਜਾਬ ਨੂੰ ਤਬਾਹ ਕਰਿਆ, ਜਿਹੜੇ ਪੰਜਾਬ ਦੇ ਲੋਕਾਂ ਦੀ ਆਪਣੀ ਮਾਨਸਿਕਤਾ ਪਰ।
ਬਿਲਕੁਲ ਜੀ। ਸਮਾਂ ਕੰਮ ਚੰਗੇ ਕੰਮ ਦੀ ਰੀਸ ਕਰਨੀ ਚਾਹੀਦੀ ਹੈ ਜੀ।
ਨਾ ਨਾ ਰੀਸ ਨਹੀਂ, ਉਹ ਕਹਿੰਦੇ ਘੜੀਸ ਕਰੋ, ਘੜੀਸ ਘੜੀਸ।
ਹਾਂ, ਰੀਸ ਨਹੀਂ ਕਰਦੇ ਸਮਾਂ ਤਾਂ ਕਿਹੜੀ ਕਰੋ ਜੀ। ਹਾਂਜੀ ਬਿਲਕੁਲ।
ਇਹ ਬਾਈ ਇਹ ਵੀ ਵੱਟੇ, ਇਹ ਕਿਹੀ ਵੱਟੇ ਹੀ ਹੈ।
ਹਾਂਜੀ, ਇਹ ਪੱਕੇ ਹੁੰਦੇ ਸੇਰ ਵਾਲੇ ਵੱਟੇ, 5 ਸੇਰ ਆ ਜੀ ਇਹ।
ਹੂੰ।
ਪਹਿਲਾਂ ਕੱਚੇ ਹੁੰਦੇ ਸੀ, ਫਿਰ ਪੱਕੇ ਚੱਲੇ ਆ ਜੀ।
ਡਰ ਲੱਗਾ ਕਿਸੇ ਪਰ ਗਿਰ ਕੇ ਕਿਤੇ ਟੁੱਟੇ ਨਾ ਜਾਏ ਕੁਛ।
ਹਾਂਜੀ। ਇਹ ਚਾਦਰਾਂ ਦੇ ਫੁੱਲ ਪਾਉਣੇ ਠੱਪੇ ਹੁੰਦੇ ਸੀ ਆਪਣੇ ਜੀ।
ਹੂੰ।
ਚਿੱਟੀਆਂ ਚਾਦਰਾਂ ਦੇ ਫੁੱਲ ਪਾਉਂਦੇ ਹੁੰਦੇ ਸੀ ਇਹਨਾਂ ਨਾਲ।
ਹਾਂ ਉੱਪਰ।
ਹਾਂਜੀ ਹਾਂ।
ਸਹੀ ਹੈ। ਇਹ ਕਿਆ ਚੀਜ਼ ਹੈ ਬਈ ਲੰਬਾ ਜਿਹਾ ਇਸ ਤਰ੍ਹਾਂ ਇਹ ਉਹ?
ਇਹ ਲੈਂਪ ਆ ਜੀ, ਇਹ 'ਚ ਬਲਬ ਲੱਗਿਆ ਹੁੰਦਾ ਜੀ।
ਅੱਛਾ।
ਇਹ ਜ਼ਿਆਦਾ ਅਮੀਰ ਘਰਾਂ 'ਚ ਹੁੰਦੇ ਸੀ ਆਪਣੇ।
ਹੂੰ। ਯਾਰ ਇਹ ਜਿਹੜੀ ਲੱਕੜੀ ਦੀ ਕਿਆ ਚੀਜ਼ ਪਈ ਉਹ?
ਇਹ ਆਪਣੇ ਉਹਦੇ ਗੁਟਕਾ ਸਾਹਿਬ ਰੱਖਦੇ ਨੇ ਜੀ ਤੇ।
ਅੱਛਾ, ਰਹੀਲ।
ਹਾਂਜੀ, ਰਹੀਲ ਉਹ ਆ।
ਹੂੰ। ਗਲਾਸ ਵੀ ਬਹੁਤ ਕਮਾਲ ਹੈ। ਇਹ ਮਾਂਜਣੇ ਪੈਂਦੇ ਤੇ ਨਾ ਅਸਲ ਵਿੱਚ ਜਦ ਤੇ ਖਾੜਾ ਚੱਲਿਆ ਮਾਂਜਣੇ ਵਾਲਾ ਬੰਦ ਹੋ ਗਿਆ, ਤੀਵੀਆਂ ਨੇ ਬਾਹਰ ਕੱਢਤੇ ਸਾਰੇ।
ਹਾਂਜੀ, ਕਢਾਈ ਵਾਲਾ ਗਲਾਸ। ਹਾਂਜੀ ਬਿਲਕੁਲ ਜੀ। ਹਾਂਜੀ ਹਾਂ। ਕਲੀ ਵੀ ਹੋ ਜਾਂਦੀ ਵਿੱਚ, ਕਲੀ ਵੀ ਕਰਨ ਵਾਲਾ ਹੁੰਦਾ ਸੀ ਆਪਣੇ ਜੀ। ਕਲੀ ਵੀ ਕਰਾ ਲੈਂਦੇ ਭਾਂਡਿਆਂ ਨੂੰ।
ਉਹ ਗਾਣਾ ਆਇਆ ਭਾਂਡੇ ਕਲੀ ਕਰਾ ਲਓ, ਕਲੀ ਵਾਲਾ ਕੰਮ ਹੀ ਖਤਮ ਹੋ ਗਿਆ।
ਹਾਂਜੀ ਹਾਂ ਬਿਲਕੁਲ ਅੱਗੇ ਹਾਂ। ਹਾਂਜੀ ਹਾਂ, ਪਿੰਡਾਂ 'ਚ ਆਉਂਦੇ ਹੁੰਦੇ ਕਲੀ ਕਰਨ ਵਾਲੇ ਜੀ ਅੱਗੇ।
ਅਸਲ ਮੈਂ ਸਾਰੀ ਚੀਜ਼ਾਂ ਨੇ ਇੱਕ ਸਾਂਝ ਗੱਲ ਜੁੜੀ ਵੀ ਤੀ, ਕਲੀ ਕਰਨ ਵਾਲਾ ਤਾਂ ਉੱਥੇ ਇਕੱਠੇ ਹੋ ਜਾਣਾ, ਭਾਂਡੇ ਦੇਣੇ, ਗੱਲਾਂ ਕਰਨੀਆਂ, ਗੱਲਾਂ ਹੀ ਖਤਮ ਹੋ ਗਈਆਂ ਪੰਜਾਬ ਮਾ।
ਹਾਂਜੀ ਹਾਂ ਬਿਲਕੁਲ ਜੀ। ਹਾਂ, ਭੱਠੀ ਦੇ ਦਾਣੇ ਬਣਾਉਣ ਜਾਣਾ ਉੱਥੇ ਵੀ ਇਕੱਠੇ, ਹਾਂ ਸਾਂਝ ਹੋ ਜਾਂਦੀ ਜੀ।
ਉਖਲੀ ਵੀ ਰੱਖੀ ਵੀ ਥਾਨੇ ਤਾਂ
ਹਾਂਜੀ, ਉਖਲੀ ਮੋਹਲਾ ਵੇਖਿਆ ਜੀ ਆਪਣੇ।
ਉਰੇ ਪਿਆ ਤਾ ਇੱਥੇ, ਇਹ ਪੱਕਾ ਹੀ ਮਾਨਾ ਜਿਹੜੀ ਮਾਰੇ ਉਖਲੀ ਹੋਈ ਤੀ, ਉਸ ਕੇ ਵਿੱਚ ਗੱਡੀ ਵੀ ਤੀ ਪੱਥਰ ਵਾਲੀ,
ਹਾਂ ਪਿਆ ਜੀ। ਹਾਂਜੀ, ਪੱਥਰਾਂ ਦੀ ਵੀ ਹੁੰਦੀ ਸੀ, ਉਹ ਵੀ ਮੇਰੇ ਕੋਲ ਪਈ ਜੀ, ਉਹ ਵੀ ਹਾਂਜੀ ਉਹ।
ਵਿੱਚ ਗੱਡੀ ਵੀ ਉਹ ਮੂਹਰੇ ਚੱਲਦੇ ਤੇ ਫਿਰ।
ਇਹ ਬਾਅਦ 'ਚ ਆਈਆਂ ਨੇ ਲੱਕੜ ਵਾਲੀਆਂ।
ਹੂੰ।
ਜਿਵੇਂ ਇਹਨਾਂ ਨਾਲ ਚੌਲ ਚੂਲ ਇਹਨਾਂ ਨਾਲ ਕੱਢਦੇ ਹੁੰਦੇ ਅੱਗੇ, ਮਸ਼ੀਨਾਂ ਬਾਅਦ 'ਚ ਆਈਆਂ ਨੇ।
ਹੂੰ। ਬਹੁਤ ਵਧੀਆ ਬਾਈ। ਸੋ ਬਾਈ ਇਹਨਾਂ ਦਾ ਪਿੰਡ, ਆਪਣਾ ਨੰਬਰ ਦੱਸਿਓ ਕਿੰਨਾ?
ਹਾਂਜੀ, ਮੇਰਾ ਨੰਬਰ ਹੈਗਾ 75279 31887।
ਸੋ ਬਾਈ ਕਿਸੇ ਨੇ ਬਾਈ ਇਹਨਾਂ ਦਾ ਸਮਾਨ ਦੇਖਣਾ ਹੋਇਆ ਜਾਂ ਗੱਲਬਾਤ ਕਰਨੀ ਹੋਇਆ, ਬਾਈ ਇਹਨਾਂ ਦਾ ਪਿੰਡ ਹੈਗਾ ਆਪਣਾ
ਦਿਵਾਲਾ ਜੀ।
ਦਿਵਾਲਾ ਪਿੰਡ ਹੈ, ਸਮਰਾਲੇ ਕੇ ਲਵੈ, ਖੰਨਾ ਸਮਰਾਲੇ ਵਾਲੀ ਸੜਕ ਪਰ।
ਹਾਂਜੀ। ਹਾਂਜੀ।
ਠੀਕ ਹੈ ਬਾਈ, ਬਹੁਤ ਵਧੀਆ ਚੰਗਿਆੜੇ ਹੈ। ਤੇ
ਬਾਕੀ ਜੇ ਕਿਸੇ ਨੇ ਦੇਖਣਾ ਮੇਰੇ ਕੋਲ ਇੱਥੇ ਆ ਕੇ ਦੇਖ ਸਕਦਾ, ਜਾਣੀ ਫ੍ਰੀ 'ਚ ਅਗਲਾ।
ਊਂ ਤਾਂ ਮੈਂ ਨਮਾਇਸ਼ ਵੀ ਲਾਵਾਂ।
ਹਾਂ, ਨਮਾਇਸ਼ਾਂ ਵੀ ਲਾਉਂਦਾ ਜੀ ਆਪਣੇ ਸਕੂਲਾਂ ਕਾਲਜਾਂ 'ਚ ਜਾ ਕੇ, ਜੇ ਕਿਸੇ ਨੇ ਲਵਾਉਣੀ ਹੋਵੇ ਉਹ ਵੀ।
ਵੀ ਬੰਦਾ ਆਪਣਾ ਖਰਚਾ ਦੇ ਦੇਵੇ ਗੱਡੀ ਦਾ।
ਹਾਂਜੀ, ਬਸ ਗੱਡੀ ਦਾ ਕਿਰਾਇਆ ਕਰੂ ਅਗਲਾ ਦੇ ਦੇਵੇ ਜੀ। ਹਾਂਜੀ, ਉਹ ਵੀ ਲਾ ਕੇ ਆਉਂਦਾ ਜੀ।
ਠੀਕ ਹੈ, ਠੀਕ।
ਆਹ ਸਾਰੇ ਮਾਨ ਸਨਮਾਨ ਮਿਲੇ ਹੋਏ ਨੇ ਜੀ, ਇੱਧਰ ਐਗਜੀਬਿਸ਼ਨਾਂ ਲਾਈਆਂ ਤੀ ਜਿਹੜੀ ਮੈਂ ਆਪਣੇ, ਇਹ ਸਾਰੇ ਮਾਨ ਸਨਮਾਨ ਮਿਲੇ ਹੋਏ ਨੇ ਜੀ।
ਇਹ ਬਾਈ ਇਹ ਕਿਤਾਬਾਂ ਇਹ ਕਸ ਕੀਆਂ ਪੁਰਾਣੀਆਂ?
ਹਾਂਜੀ, ਇਹ ਪੁਰਾਣੀਆਂ ਕਿਤਾਬਾਂ ਨੇ ਜੀ ਆਪਣੇ।
ਇਹ ਕਸ ਕੀਆਂ?
ਇਹ ਜਿਵੇਂ ਪੁਰਾਣੇ ਆਪਣੇ ਕਿੱਸੇ ਹੁੰਦੇ ਨੇ।
ਅੱਛਾ।
ਹਾਂਜੀ, ਅੱਗੇ ਕਿੱਸੇ ਪੜ੍ਹਦੇ ਹੁੰਦੇ ਸੀ ਨਾ ਜੀ ਅੱਗੇ।
ਹਾਂ, ਚਿੱਠੇ ਕਿਆ ਕਰਦੇ ਤੇ।
ਹਾਂ, ਚਿੱਠੇ ਕਹਿੰਦੇ ਨੇ ਜਿਹਨਾਂ ਨੂੰ ਆਪਣੇ ਜੀ। ਉਹ ਵੀ ਰੱਖੇ ਮੇਰੇ ਕੋਲ ਸਾਂਭ ਕੇ ਰਾਜੇ ਜਸਵੰਤ ਸਿੰਘ।
ਰਾਜਾ ਜਸਵੰਤ ਸਿੰਘ।
ਹਾਂਜੀ, ਜਾਂ TV 'ਤੇ ਆਏ ਨਹੀਂ ਤੇ ਆਹ ਰੇਡੀਓ ਨਹੀਂ ਆਏ ਤੀ, ਉਦੋਂ ਇਹ ਕਿੱਸੇ ਹੁੰਦੇ ਸੀ ਆਪਣੇ ਜੀ।
ਸੀਤਾ ਮਾਤਾ ਦੇਖ ਕੇ ਬੋਲ ਪਿਆ ਹਨੂਮਾਨ, ਇਹ ਤਾਂ ਸੀਤਾ ਮਾਤ ਹੈ, ਜੋੜ ਕਰੇ ਪ੍ਰਣਾਮ। ਕਿਆ ਬਾਤਾਂ ਹੈ। ਰੇਡੀਓ ਦਾ ਵੀ ਲਾਇਸੈਂਸ ਤਾਂ ਇਹ ਪਿਆ।
ਹਾਂਜੀ, ਰੇਡੀਓ ਦਾ ਲਾਇਸੈਂਸ ਵੀ ਬਣਦਾ ਹੁੰਦਾ ਜੀ, ਟਿਊਬਾਂ ਵਾਲੇ ਰੇਡੀਓ ਹੁੰਦੇ ਸੀ। ਇਹ ਪੁਰਾਤਨ ਸਿੱਕੇ ਆ ਗਏ ਜੀ ਆਪਣੇ, ਇਹ ਸਿੱਕੇ ਰੱਖੇ ਆ ਸਾਂਭ ਕੇ।
ਧੇਲੇ ਦੀ ਬੁੜੀ ਟਕਾ ਸਿਰ ਮਨਾਈ ਦਾ।
ਹਾਂਜੀ, ਅਠਿਆਨੀ ਚੁਆਨੀ, ਇਹ ਚਾਂਦੀ ਦੇ ਰੁਪਏ ਹੁੰਦੇ ਜੀ ਆਪਣੇ ਜੀ। 1 ਰੁਪਇਆ ਚਾਂਦੀ ਦਾ ਜੀ।
ਸਹੀ। ਠੀਕ ਹੈ ਬਾਈ, ਬਹੁਤ ਵਧੀਆ। ਤੇ ਉਰੇ ਬਾਈ ਗੇੜਾ ਮਾਰਿਓ ਤੇ ਬਾਈ ਉਹਨਾਂ ਨੇ ਚੰਗਾ ਜਿਹੜਾ ਹੈਗਾ ਖਰਚਾ ਕਰਕੇ ਮੈਂ ਰੂਹ ਰਾਜੀ ਕਰੀ, ਰਾਂਝਾ ਰਾਜੀ ਕਰਿਆ।